ਮੰਮੀ, ਕਾਹਦਾ ਪਤਾ ਲੱਗਣਾ ਵਾ? ਦੱਸ, ਮੇਰਾ ਭੈਣ ਭਰਾ ਮੈਨੂੰ ਮਿਲਣ ਵੀ ਨਹੀਂ ਆ ਸਕਦਾ ਭਲਾ? ਉਦਾਂ ਉਹ ਆ ਗਿਆ ਸੀ ਮਿਲਣ ਮੈਨੂੰ, ਤੇ ਤੁਸੀਂ ਤੇ ਐਉਂ ਕਰਨ ਡਏ ਈ ਓ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ।
ਇਹ ਦਾਲ 'ਚ ਨਾ ਕੋਈ ਕਾਲਾ ਹੈਗਾ ਹੀ ਆ। ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ, ਐਂ ਜ਼ਾਹਰ ਹੋ ਜਾਂਦੀਆਂ ਹੁੰਦੀਆਂ ਨੇ।
ਅੱਛਾ, ਰਿਸ਼ਤਾ ਪੱਕਾ ਕਰ ਆਈਆਂ ਵਾ। ਇਹਨਾਂ ਦਾ ਇਰਾਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਮੈਂ ਤੇ ਅਚਾਨਕ ਹੀ ਆ ਗਈ ਆ। ਜਾ ਕੇ ਤੇ ਰੁਪਿੰਦਰ ਨੂੰ ਦੱਸਣੀ ਆ, ਕੱਲ ਐਵੇਂ ਨਹੀਂ ਤਿਆਰ ਹੋ ਕੇ ਗਏ, ਇਹ ਸਿੰਮੀ ਦਾ ਰਿਸ਼ਤਾ ਹੀ ਪੱਕਾ ਕਰਨ ਗਏ ਸੀ। ਪਹਿਲਾਂ ਇਹਨਾਂ ਦੀ ਤੇ ਖਬਰ ਲੈਣੀ ਆ, ਫੇਰ ਹੀ ਰੁਪਿੰਦਰ ਨੂੰ ਜਾ ਕੇ ਦੱਸਣੀ ਆ। ਵਧਾਈਆਂ ਸੰਦੀਪ ਤੈਨੂੰ, ਸਿੰਮੀ ਨਾਲ ਤੈਨੂੰ ਵੀ।
ਵੱਡੇ ਪੁੱਤ ਨੂੰ ਦਿੰਦੇ ਆ ਨਾ ਨੋਟ, ਕੱਢ ਕੱਢ ਕੇ ਦਿੰਦੇ ਆ ਉਦੋਂ ਵੀ ਲੈ ਫੜ ਲੈ ਜਾ। ਕੀ ਗੱਲ, ਉਹਨੇ ਦੱਸਿਆ ਨਹੀਂ ਹੁਣ ਕਿ ਰਿਸ਼ਤਾ ਪੱਕਾ ਕਰਨ ਲੱਗੇ ਸਿੰਮੀ ਦਾ? ਅਗਲੇ ਨਾ ਠਾਕਾ ਲਾਏ ਆ ਉਹਨੂੰ ਤੇ ਤੁਹਾਨੂੰ ਦੱਸਿਆ ਤੱਕ ਨਹੀਂ ਹੈਗਾ।
ਤੁਹਾਡਾ ਫਰਜ਼ ਨਹੀਂ ਮੈਨੂੰ ਦੱਸਣ ਦਾ ਵੀ ਠਾਕਾ ਲਾਉਣਾ ਵਾ, ਚਾਹੇ ਕੀ ਕਰਨ ਚੱਲੇ ਜੇ, ਮੁੰਡਾ ਵੇਖਣ ਚੱਲੇ, ਕਿੱਥੇ ਚੱਲੇ ਜੇ?
ਮੰਮੀ, ਗਵਾਂਢਣ ਨੇ ਤੁਹਾਡੇ ਕੰਨ ਭਰ ਦਿੱਤੇ ਆ। ਮੈਨੂੰ ਤੇ ਇਹ ਗੱਲ ਦਾ ਪਹਿਲਾਂ ਹੀ ਪਤਾ ਸੀ ਕਿ ਉਹਨੇ ਜਾ ਕੇ ਦੱਸਣਾ ਹੀ ਦੱਸਣਾ ਤੁਹਾਨੂੰ। ਜੇ ਰਿਸ਼ਤਾ ਹੋ ਗਿਆ ਵਾ, ਤੁਹਾਨੂੰ ਸਗੋਂ ਖੁਸ਼ੀ ਮਨਾਉਣੀ ਚਾਹੀਦੀ ਆ, ਤੁਹਾਨੂੰ ਵਧਾਈ ਦੇਣੀ ਚਾਹੀਦੀ ਆ, ਤੁਸੀਂ ਲੜਨ ਆ ਗਏ ਆ।
ਵਧਾਈ ਮੈਂ ਕਿੱਦਾਂ ਦਵਾਂ ਜਦੋਂ ਮੈਂ ਮੁੰਡੇ ਨੂੰ ਪੁੱਛਿਆ ਤੇ ਮੈਨੂੰ ਇੱਕ ਵਾਰ ਨਹੀਂ ਦੱਸਿਆ।
ਸੰਦੀਪ।
ਆ ਜਾਓ ਦੀਦੀ।
ਮੈਂ ਕੀ ਤੁਹਾਡਾ ਮਾੜਾ ਕਰ ਦਿੱਤਾ ਵਾ?
ਕੀ ਗੱਲ ਹੋਈ ਦੀਦੀ?
ਮੈਨੂੰ ਦਲਜੀਤ ਬੜਾ ਕੱਲ ਆਣ ਕੇ ਪਿਆ।
ਕਿਹੜੀ ਗੱਲੋਂ?
ਸੰਦੀਪ, ਮੈਨੂੰ ਤੇ ਚੜਿਆ ਸੀ ਚਾਅ, ਤਾਂ ਮੈਂ ਤੁਹਾਡੇ ਆਪਣਿਆਂ ਨੂੰ ਦੱਸ ਆਈ। ਦਲਜੀਤ ਤੇ ਮੈਨੂੰ ਆਣ ਕੇ ਇੰਨਾ ਪਿਆ ਉੱਡ ਉੱਡ ਕੇ, ਪਤਾ ਨਹੀਂ ਮੈਂ ਕੀ ਕਰ ਦਿੱਤਾ ਹੁੰਦਾ ਵਾ। ਮੈਨੂੰ ਕਹਿੰਦਾ ਤੂੰ ਚੁਗਲਖੋਰ ਵਾ। ਮੈਂ ਕੀ ਚੁਗਲੀ ਕਰ ਦਿੱਤੀ ਸੀ?
ਦੀਦੀ, ਉਹਨਾਂ ਨੇ ਉਦਾਂ ਤੁਹਾਨੂੰ ਕੁਛ ਨਹੀਂ ਕਹਿਣਾ। ਮੰਮੀ ਆਣ ਕੇ ਬੜਾ ਬੋਲ ਕੇ ਗਏ ਸੀ, ਤਾਂ ਕਰਕੇ ਉਹਨਾਂ ਨੂੰ ਗੁੱਸਾ ਸੀ ਕਿ ਤੁਸੀਂ ਜਾ ਕੇ ਉਸੇ ਵੇਲੇ ਉਹਨਾਂ ਨਾਲ ਗੱਲ ਕਰ ਦਿੱਤੀ। ਤੁਹਾਨੂੰ ਮੈਂ ਮਨਾ ਵੀ ਕੀਤਾ ਸੀ ਕਿ ਮੰਮੀ ਨਾਲ ਕੋਈ ਗੱਲ ਨਾ ਕਰਿਓ।
ਮੈਂ ਤਾਂ ਸੰਦੀਪ ਸਹਿ ਸੁਭਾਅ ਨਾਲ ਜਾ ਕੇ ਗੱਲ ਕਰ ਦਿੱਤੀ। ਮੈਂ ਕਿਹਾ ਚੱਲ ਉਹਨਾਂ ਨੂੰ ਨਹੀਂ ਪਤਾ ਤੇ ਮੈਂ ਕਿਹਾ ਚੱਲ ਦੱਸ ਦਿੰਨੀ ਆ।
ਚਲੋ ਕੋਈ ਗੱਲ ਨਹੀਂ ਦੀਦੀ, ਤੁਸੀਂ ਗੁੱਸਾ ਨਾ ਕਰੋ। ਉਹ ਵੀ ਗੁੱਸੇ ਵਿੱਚ ਸੀ, ਤਾਂ ਉਹਨਾਂ ਨੇ ਵੱਧ ਘੱਟ ਕਹਿਤਾ।
ਪਰ ਨਹੀਂ, ਉਹ ਬਹੁਤ ਬੋਲ ਕੇ ਆਇਆ ਮੈਨੂੰ। ਮੈਨੂੰ ਕਹਿੰਦਾ ਤੂੰ ਚੁਗਲਖੋਰ ਵਾ, ਤੇਰੇ ਢਿੱਡ 'ਚ ਕੋਈ ਗੱਲ ਨਹੀਂ ਪਚਦੀ।
ਕੋਈ ਗੱਲ ਨਹੀਂ ਦੀਦੀ, ਤੁਸੀਂ ਗੁੱਸਾ ਨਾ ਕਰੋ, ਮੈਂ ਇਹਨਾਂ ਨੂੰ ਸਮਝਾਉਂਗੀ ਕਿ ਇਦਾਂ ਨਹੀਂ ਬੋਲੀਦਾ ਹੁੰਦਾ।
ਨਹੀਂ ਸੰਦੀਪ, ਫਿਰ ਮਗਰ ਰਹਿ ਕੀ ਗਿਆ? ਜੇ ਉਹਨੂੰ ਚੁਗਲਖੋਰ ਹੀ ਕਹਿ ਤਾ, ਤੁਹਾਡਾ ਇਰਾਦਾ ਇਹੋ ਹੀ ਆ ਨਾ ਕਿ ਸਾਡੇ ਘਰ ਆਇਆ ਨਾ ਕਰੇ।
ਨਹੀਂ ਨਹੀਂ, ਆਉਣਾ ਕਿਉਂ ਨਹੀਂ ਆ? ਤੁਸੀਂ ਸਾਡੇ ਘਰ ਨਹੀਂ ਆਉਣਾ ਤੇ ਕਿੱਥੇ ਜਾਣਾ ਵਾ?
ਨਹੀਂ, ਤੁਸੀਂ ਇਹੋ ਗੱਲ ਕਰ ਦੋ ਨਾ, ਫਿਰ ਮੈਂ ਨਹੀਂ ਤੁਹਾਡੇ ਘਰ ਆਉਂਦੀ।
ਆਉਂਦੇ ਆ ਨਾ, ਫਿਰ ਮੈਂ ਸਮਝਾਉਂਗੀ ਇਹਨਾਂ ਨੂੰ।
ਸੰਦੀਪ, ਉਹ ਤੇ ਕੋਈ ਗੱਲ ਨਹੀਂ, ਮੈਂ ਤੇ ਆਉਣਾ ਹੀ ਆ, ਮੈਂ ਕਿੱਥੇ ਜਾਣਾ ਵਾ? ਮੈਂ ਤੇ ਕਿਹਾ ਚੱਲ ਸੰਦੀਪ ਕੱਲੀ ਹੁੰਦੀ ਆ ਤੇ ਮੈਂ ਤੇਰੇ ਕਾਰਨ ਆਈ ਨਹੀਂ ਆ, ਮੈਂ ਵੀ ਕੱਲੀ ਹੁੰਨੀ, ਭਾਜੀ ਤੇਰਾ ਬਾਹਰ ਹੁੰਦਾ ਵਾ।
ਚਲੋ ਕੋਈ ਗੱਲ ਨਹੀਂ, ਗੁੱਸਾ ਨਾ ਕਰੋ, ਆ ਜਾਓ ਅੰਦਰ ਬਹਿਨੇ ਆ, ਘੜੀ ਗੱਲਾਂ ਬਾਤਾਂ।
ਨਹੀਂ, ਮੈਂ ਅੰਦਰ ਨਹੀਂ ਬਹਿਣਾ, ਮੈਂ ਜਾਣਾ ਵਾ ਘਰ। ਜਿੱਦਾਂ ਦਲਜੀਤ ਬੋਲ ਕੇ ਆਇਆ ਸੀ ਨਾ, ਜੇ ਕੋਈ ਬਾਹਰ ਸੁਣਦਾ ਹੁੰਦਾ ਤੇ ਕੀ ਕਹਿੰਦਾ?
ਚਲੋ ਮੈਂ ਮੰਨਦੀ ਇਹਨਾਂ ਦੀ ਗਲਤੀ ਆ ਤੇ ਮੈਂ ਸਮਝਾਉਂਗੀ ਇੱਕ ਵਾਰੀ ਇਹਨਾਂ ਨੂੰ। ਮੈਂ ਤੇ ਉਦੋਂ ਵੀ ਕਿਹਾ ਸੀ ਕਿ ਨਾ ਜਾਇਓ ਉਹਨਾਂ ਦੇ ਘਰ, ਨਾ ਗੱਲ ਕਰਿਓ ਕੋਈ ਵੀ, ਤੇ ਇਹਨਾਂ ਨੂੰ ਗੁੱਸਾ ਸੀ ਤਾਂ ਕਰਕੇ ਚੱਲ ਗਏ।
ਪਰ ਇਹਦੇ ਵਾਸਤੇ ਚੰਗੀ ਗੱਲ ਨਹੀਂ ਨਾ, ਇਹ ਜਿੱਦਾਂ ਬੋਲਦਾ ਵਾ।
ਤੁਸੀਂ ਇੰਨਾ ਗੁੱਸਾ ਨਾ ਕਰੋ, ਆ ਜਾਓ ਅੰਦਰ ਬਹਿਨੇ ਆ, ਗੱਲਾਂ ਬਾਤਾਂ।
ਨਹੀਂ, ਚੰਗਾ ਸੰਦੀਪ, ਇਹਨੂੰ ਸਮਝਾਈਂ ਕੁਛ। ਚੰਗਾ, ਮੈਂ ਚੱਲਨੀ ਆ।
ਮੈਨੂੰ ਤੇ ਇੱਕ ਤੇ ਲੋਕਾਂ ਦੀ ਸਮਝ ਨਹੀਂ ਆਉਂਦੀ, ਕੀ ਕਰੇ ਬੰਦਾ। ਹੁਣ ਤੁਸੀਂ ਗਲਤ ਸੀ ਤੇ ਤਾਂ ਕਰਕੇ ਉਹ ਪਏ ਤੁਹਾਨੂੰ ਉੱਡ ਉੱਡ ਕੇ, ਨਹੀਂ ਤੇ ਇਹਨਾਂ ਨੂੰ ਕੀ ਲੋੜ ਸੀ ਪੈਣ ਦੀ। ਕੋਈ ਗੱਲ ਨਹੀਂ, ਆਉਂਦੇ ਆ ਨਾ, ਇੱਕ ਵਾਰੀ ਸਮਝਾਉਣੀ ਆ ਕਿ ਤੁਸੀਂ ਨਾ ਜਾਇਆ ਕਰੋ, ਐਵੇਂ ਕਿਸੇ ਨੇ ਸੁਣ ਲਿਆ ਨਾ, ਐਵੇਂ ਬਾਅਦ ਚ ਗੱਲਾਂ ਬਣਾਉਣਗੇ ਕਿ ਉੱਧਰ ਜਾ ਜਾ ਕੇ ਲੜਦੇ ਆ।
ਬੈਠੇ ਮੰਮੀ?
ਆਹੋ, ਬੈਠੀ।
ਤੇ ਆਹ ਲਓ ਪੈਸੇ ਆਪਣੇ।
ਮਿਲ ਗਏ ਸੀ?
ਮਿਲਣੇ ਕਿੱਥੋਂ ਸੀ? ਨਹੀਂ ਖਰਚੇ ਫਿਰ ਤੁਹਾਡੇ ਪੈਸੇ ਆਪਾਂ।
ਕਿਉਂ, ਖਰਚੇ ਕਿਉਂ ਨਹੀਂ ਫਿਰ?
ਕੋਈ ਗੱਲ ਨਹੀਂ, ਆਪਣੇ ਪੈਸੇ ਫੜੋ, ਤੁਹਾਨੂੰ ਪਤਾ ਹੀ ਆ ਜੇ ਤੁਸੀਂ ਸੁਣਾ ਕੇ ਆਏ ਸੀ, ਜਿੱਥੋਂ ਮਰਜ਼ੀ ਲਿਆ ਕੇ ਦੇਵਾਂ ਫਿਰ।
ਤੇ ਅਹਿਸਾਨ ਕਰਨ ਡਿਆ, ਜੇ ਲਏ ਸੀ ਤੇ ਦੇਣੇ ਵੀ ਪੈਂਦੇ ਹੀ ਨੇ ਟਾਈਮ ਨਾਲ। ਤੈਨੂੰ ਪਤਾ ਤੇ ਹੈ ਵਾ।
ਉਹ ਟਾਈਮ ਨਾਲ ਦਿੱਤੇ, ਠੀਕ ਹੈ ਨਾ, ਜਦੋਂ ਤੁਸੀਂ ਸੁਣਾਇਆ ਵਾ।
ਕਿੱਦਾਂ ਉਹ ਦੁਆਲੇ ਹੋਈ ਮੇਰੇ ਵੀ ਤੂੰ ਪੈਸੇ ਦੇ ਦੇਣਾ।
ਨਹੀਂ, ਕੌਣ ਦੁਆਲੇ ਹੋਈ?
ਪਿੰਦਰ।
ਪਿੰਦਰ ਦਾ ਹੱਕ ਬਣਦਾ ਵਾ? ਪੈਸੇ ਤੁਹਾਡੇ ਕੋਲ ਦੇ ਆ।
ਤੇ ਜਦੋਂ ਤੁਸੀਂ ਮੈਨੂੰ ਦੱਸਿਆ ਨਹੀਂ, ਉਹ ਇਹ ਫਿਰ ਕਹਿੰਦੀ ਵੀ ਤੈਨੂੰ ਦੱਸਿਆ ਨਹੀਂ ਨਾ, ਪੈਸੇ ਲੈ ਗਏ, ਤੇ ਤੇਰਾ ਫਰਜ਼ ਨਹੀਂ ਦੱਸਣ ਦਾ?
ਉਹ ਮੇਰੀ ਗੱਲ ਸੁਣੋ, ਰੌਲਾ ਪਾ ਕੇ ਜਾਣਾ ਹੁਣ ਉੱਥੇ ਵੀ ਰਿਸ਼ਤਾ ਕਰਨ ਚੱਲੇ ਆ? ਅੱਗੇ ਲੋਕੀ ਭਾਨੀਆਂ ਮਾਰੀ ਜਾਂਦੇ।
ਮੈਨੂੰ ਤੇ ਦੱਸ ਹੀ ਜਾਣਾ ਚਾਹੀਦਾ ਹੈ ਸਹਿਜੇ ਨਾਲ ਵੀ ਮੰਮੀ ਨਾ ਤੈਨੂੰ ਦੱਸੀ। ਮੈਂ ਨਹੀਂ ਦੱਸਦੀ, ਮੈਂ ਕਿਉਂ ਦੱਸਣਾ ਸੀ? ਇਹਦੇ ਮਗਰ ਤੂੰ ਲੱਗਾ ਵਾ ਨਾ, ਕਦੀ ਉੱਥੇ ਰਿਸ਼ਤਾ ਕਰਾ ਤੇ ਕਦੀ ਉੱਥੇ ਕਰਾ। ਹੁਣ ਮੇਰੀ ਗੱਲ ਸੁਣ, ਥਾਂ ਥਾਂ ਤੇ ਬੇਇੱਜ਼ਤੀ ਕਰਾਈ ਜਾ। ਪਹਿਲਾਂ ਉੱਥੇ ਕਰਾਇਆ ਤਾਂ ਟੁੱਟ ਗਿਆ, ਹੁਣ ਇੱਥੇ ਕਰਾ ਤਾਂ ਹੁਣ ਟੁੱਟ ਜੂ। ਬੇਇੱਜ਼ਤੀ ਕਰਾਈ ਜਾ ਥਾਂ ਥਾਂ ਤੇ।
ਮੇਰੀ ਗੱਲ ਸੁਣੋ, ਤੁਸੀਂ ਇਹੋ ਚਾਹੁੰਦੇ ਹੋ ਇੱਥੇ ਵੀ ਰਿਸ਼ਤਾ ਟੁੱਟ ਜੇ? ਤਾਂ ਉਹਨੂੰ ਮੈਂ ਕਿਸੇ ਨੂੰ ਦੱਸਿਆ ਨਹੀਂ ਸੀ। ਇੱਕ ਰਿਸ਼ਤਾ ਹੋ ਜੇ, ਫੇਰ ਦੱਸ ਦੂੰ ਜਿਹਨੂੰ ਦੱਸਣਾ ਵਾ। ਮਾਤਾ, ਤੁਹਾਨੂੰ ਮੈਂ ਕਿੱਦਾਂ ਪਹਿਲਾਂ ਦੱਸ ਦਿੰਦਾ? ਅਸੀਂ ਤੇ ਮੁੰਡਾ ਵੇਖਣ ਗਏ ਸੀ, ਉੱਥੇ ਪਸੰਦ ਆ ਗਿਆ ਤਾਂ ਅਸੀਂ ਠਾਕਾ ਲਾਤਾ ਉੱਥੇ।
ਪਰ ਮੈਨੂੰ ਤੇ ਗੱਲਾਂ ਕੀਤੀਆਂ ਨਾ ਉਹਨੇ ਵੀ ਤੈਨੂੰ ਦੱਸਿਆ ਨਹੀਂ ਪੈਸੇ ਦੇਣ।
ਉਹ ਕੀਤੀਆਂ ਨੇ ਫਿਰ ਮੈਂ ਕੀਤੀਆਂ ਵਾ, ਉਹਨੇ ਕੀਤੀਆਂ ਵਾ?
ਵੀ ਪੈਸੇ ਲੈਣ ਆ ਗਿਆ ਤੇ ਤੂੰ ਦੱਸਿਆ ਨਹੀਂ।
ਉਹ ਪੈਸੇ ਦੀ ਗੱਲ ਵਾ ਨਾ, ਤੁਹਾਡੇ ਪੈਸੇ ਵਾਪਸ ਮੋੜਤੇ ਆ ਨਾ, ਇਹੋ ਚਾਹੁੰਦੇ ਸੀ? ਨਹੀਂ ਗਏ ਕਿੱਦਾਂ ਤੁਸੀਂ ਉੱਥੇ? ਤੁਰਿਆ ਤੁਹਾਡੇ ਕੋਲ ਜਾਂਦਾ ਨਹੀਂ ਸੀ।
ਤੇ ਜਦੋਂ ਫਿਰ ਮੇਰੇ ਦੁਆਲੇ ਹੋਈ ਤੇ ਮੈਂ ਤੁਹਾਡੇ ਹੀ ਹੋਣਾ ਸੀ ਜਾ ਕੇ। ਉਹ ਮੈਨੂੰ ਕਹਿੰਦੀ ਪੈਸੇ ਕਿਉਂ ਦਿੱਤੇ ਆ ਜੇ ਤੈਨੂੰ ਦੱਸਿਆ ਨਹੀਂ ਆ? ਤੇਰਾ ਫਰਜ਼ ਨਹੀਂ ਆਂਦੀ, ਸਿਆਣੀ ਸੀ ਤੈਨੂੰ ਦੱਸਣ ਦਾ।
ਉਹਦੇ ਮਗਰ ਲੱਗ ਕੇ ਨਾ ਤੇ ਮਿੰਟ ਮਿੰਟ ਸਾਡੇ ਨਾਲ ਲੜਨ ਆ ਗਏ ਤੁਸੀਂ ਉੱਥੇ।
ਤੇ ਮੈਂ ਫਿਰ ਕੀ ਕਰਾਂ? ਮੈਂ ਵੀ ਲੜਨਾ ਹੀ ਆ।
ਕਰਨਾ ਕੀ ਆ ਤੁਸੀਂ? ਜੇ ਏਡੇ ਉਹਦੇ ਹੇਜਲੇ ਸੀ ਨਾ, ਫਿਰ ਉਹਨੇ ਸਾਂਭੇ ਕਿਉਂ ਨਹੀਂ ਤੁਹਾਨੂੰ? ਜੋ ਸੱਟ ਲੱਗੀ, ਉਦੋਂ ਸੰਦੀਪ ਹੀ ਆਉਂਦੀ ਰਹੀ ਹੈ ਨਾ, ਉਦੋਂ ਨਹੀਂ ਵੇਖਿਆ ਵੀ ਪੈਸੇ ਮਿਲਦੇ ਆ।
ਤੇ ਬੋਲਦੀ ਕਿਉਂ ਫਿਰ ਉਹ? ਫਿਰ ਕਹਿੰਦੀ
ਬੋਲਦੀ ਕਿਉਂ? ਇਹ ਤੁਹਾਨੂੰ ਚਾਹੀਦਾ ਵਾ ਵੀ ਮੇਰੇ ਲਈ ਕੀਤਾ ਕਿਹਨੇ ਆ ਤੇ ਮੈਂ ਕੀ ਕਰਨ ਡਈ ਆ।
ਚੱਲ ਕੋਈ ਗੱਲ ਨਹੀਂ, ਤੂੰ ਵਰਤ ਲਏ, ਵਰਤ ਲੈਂਦਾ।
ਉਹ ਵਰਤ ਲਏ ਮੈਂ, ਠੀਕ ਹੈ ਨਾ, ਜਿੱਥੋਂ ਮੈਂ ਦਿੱਤੇ ਮੈਨੂੰ ਪਤਾ ਕਿੱਥੇ ਦਿੱਤੇ ਆ, ਚੁੱਕ ਕੇ ਦਿੱਤੇ ਆ ਮੈਂ ਪੈਸੇ।
ਮੈਂ ਹੁਣ ਕੀ ਕਰਾਂ ਫਿਰ? ਮੈਂ ਸਾਰੇ ਪਾਸੇ ਫਸੀ ਆ।
ਉਹ ਫਸੇ ਫੁਸੇ ਕੋਈ ਨਹੀਂ, ਠੀਕ ਹੈ ਨਾ, ਬਸ ਗੱਲ ਤੁਸੀਂ ਉਹਦੀ ਕਰਨੀ ਆ, ਜੋ ਮਰਜ਼ੀ ਕਰ ਲਓ ਤੁਸੀਂ, ਤੁਹਾਡੇ ਨਾਲ ਜਿੰਨਾ ਮਰਜ਼ੀ ਕਰੀ ਜਾਓ।
ਜੇ ਉਹਦੀ ਕਰਾਂ ਤਾਂ ਵੀ ਔਖਾ, ਜੇ ਇਹਦੀ ਕਰਾਂ ਤਾਂ ਵੀ ਔਖਾ, ਕਰਾਂ ਕੀ ਮੈਂ, ਜਾਵਾਂ ਕਿਹੜੇ ਪਾਸੇ?
ਮੰਮੀ, ਦੇ ਗਿਆ ਪੈਸੇ?
ਆਹੋ, ਦੇ ਗਿਆ।
ਤੇ ਨਹੀਂ, ਇਹਨੇ ਘਰ ਚੁੱਕਣਾ ਲਿਆ ਸੀ ਸਿਰ ਤੇ, ਕੀ ਗੱਲ ਦੇਣੇ ਨਹੀਂ ਸੀ ਪੈਸੇ?
ਉਹ ਆਂਦਾ ਸੀ ਵੀ ਮੈਂ ਦੇਣੇ ਸੀ ਤੇ ਇੰਨਾ ਬੋਲ ਕੇ ਆਈ।
ਮੈਂ ਥੱਲੇ ਹੀ ਤੇ ਇੰਨੀ ਉੱਚੀ ਉੱਚੀ ਬੋਲਣ ਦਿਆ ਸੀ ਕਿ ਸਾਰੀ ਆਵਾਜ਼ ਸੁਣਨ ਦੀ ਸੀ। ਕਿਉਂ ਬੋਲਣ ਦਿਆ ਸੀ ਇੰਨਾ?
ਮੈਨੂੰ ਆਂਦਾ ਵੀ ਤੇਰੇ ਕੋਲ ਤੁਰਿਆ ਜਾਂਦਾ ਨਹੀਂ ਤੇ ਤੂੰ ਉਧਰ ਤੂੰ ਪੈਸਿਆਂ ਵੱਲੋਂ ਗਈ ਮੇਰੇ ਵੱਲ ਦੁਆਲੇ।
ਤੇ ਕਹਿ ਚੱਲ ਗਈ ਆ ਤੇ ਫਿਰ ਕੀ ਹੋ ਗਿਆ? ਤੁਸੀਂ ਆਂਦੇ ਹੁਣੇ ਕਿਉਂ ਆ ਗਈ ਆ ਘਰ ਦੇ ਵਿੱਚ?
ਆਹੋ, ਤੇ ਉਹਨਾਂ ਦਾ ਕਹਿਣਾ ਸੀ ਫਿਰ ਜਦੋਂ ਮੈਂ ਗਈ ਆ।
ਤੇ ਤਾਂ ਤੁਸੀਂ ਜਾਂਦੇ ਆ।
ਤੇ ਕੀ ਕਰਾਂ ਫਿਰ ਮੈਂ? ਤੂੰ ਹੀ ਮੇਰੇ ਦੁਆਲੇ ਹੋਈ ਸੀ ਤੇ ਫਿਰ ਜਾਣਾ ਸੀ ਮੈਂ ਵੀ ਉਧਰ।
ਉਹ ਘਰ ਵੜ ਕੇ ਤੁਹਾਨੂੰ ਉਦਾਂ ਹੀ ਖੁਸ਼ ਨਹੀਂ ਹੈਗੇ, ਸਿੱਧੀ ਗੱਲ ਵਾ। ਨਾਲੇ ਮੰਮੀ, ਜੇ ਦੋ ਦਿਨ ਰੋਟੀਆਂ ਪਕਾ ਗਈ ਸੀ ਸੰਦੀਪ ਤੇ ਕੀ ਉਹਦੇ ਮਿਹਣੇ ਮਾਰਨ ਦਿਆ ਸੀ? ਉਦਾਂ ਤੇ ਕਹਿੰਦੇ ਅਸੀਂ ਬੜੇ ਹੀ ਦਿਲ ਦੇ ਸੱਚੇ ਆ, ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਅਸੀਂ ਕਿਸੇ ਦਾ ਮਾੜਾ ਨਹੀਂ ਸੋਚਦੇ, ਤੇ ਕਰਕੇ ਕੰਮ ਜੇ ਸੁਣਾ ਹੀ ਦੇਣਾ, ਉਹ ਤੋਂ ਚੰਗਾ ਬੰਦਾ ਪਹਿਲਾਂ ਕਰੇ ਹੀ ਨਾ। ਇਹੋ ਜਿਹਾ ਕੰਮ ਕੀਤਾ ਕੀ ਜਾਂਦਾ ਇਹਨਾਂ ਦਾ?
ਹੁਣ ਉਹਦੀ ਬੋਲੀ ਬੋਲਦਾ ਵਾ ਜੋ ਉਹਨੇ ਕਿਹਾ ਵਾ। ਮੈਂ ਤਾਂ ਆਖਿਆ ਵੀ ਚੱਲ ਨਾ ਟਾਈਮ ਸਰ ਜੂਗਾ ਤਾਂ ਪੈਸੇ ਦਿੱਤੇ ਸੀ, ਪਰ ਉਹ ਜਨਾਨੀ ਜਿਹੜੀ ਹੈ ਨਾ, ਉਹ ਮਗਰ ਲਾ ਲੈਂਦੀ ਉਹ ਝੱਟ।
ਮੰਮੀ, ਕਸੂਰ ਤੇ ਸਾਰਾ ਵਾ ਤੁਹਾਡਾ। ਤੁਸੀਂ ਪੈਸੇ ਕਿਉਂ ਫੜਾਏ ਪਹਿਲਾਂ ਉਹਨਾਂ ਨੂੰ? ਕੱਢ ਕੇ ਉਸੇ ਵੇਲੇ ਦੇ ਦਿੱਤੇ ਨਾ।
ਮੈਨੂੰ
ਉਹ ਤੁਹਾਨੂੰ ਕੋਈ ਸੱਚ ਦੱਸ ਕੇ ਗਏ ਵੀ ਪੈਸੇ ਆਪਾਂ ਕਿੱਥੇ ਵਰਤਨੇ ਤੇ ਕਿੱਥੇ ਨਹੀਂ। ਤੁਸੀਂ ਵੀ ਉਹੋ ਜੇ ਮਿੰਟੋ ਮਿੰਟ ਕੱਢੇ ਤੇ ਫੜਾਤੇ ਵੀ ਪਤਾ ਨਹੀਂ ਕੀ ਉੱਥੇ ਹੋ ਜਾਣਾ ਹੁੰਦਾ ਵਾ।
ਮੈਨੂੰ ਵੀ ਤਰਸ ਆ ਗਿਆ ਸੀ। ਮੈਂ ਕਿਹਾ ਚੱਲ ਮੰਗਣ ਡਿਆ, ਤਰਲੇ ਮਾਰਨ ਡਿਆ ਵਾ ਵੀ ਜ਼ਰੂਰੀ ਆ, ਮੈਨੂੰ ਚਾਹੀਦੇ ਨੇ, ਇਦਾਂ ਹੀ ਕਰੀ ਜਾਂਦਾ ਸੀ।
ਤੇ ਹੁਣ ਪਤਾ ਲੱਗਣ ਦਿਆ ਵਾ ਕਿੱਦਾਂ ਬੋਲਦਾ ਵਾ। ਜਿੱਦਾਂ ਉਹ ਪੜ੍ਹਾ ਲਿਖਾ ਕੇ ਕਹਿੰਦੀ ਹੈ ਨਾ, ਉਹ ਆ ਕੇ ਇੱਥੇ ਬੋਲਦਾ ਵਾ।
ਆਹੋ, ਉਦਾਂ ਹੀ।
ਤੇ ਜੇ ਇਹੋ ਕਿਤੇ ਜਾ ਕੇ ਲਵਲੀ ਇਦਾਂ ਕਰੇ ਨਾ, ਫਿਰ ਕਹਿਣਾ ਵਾ ਲੈ ਭਾਜੀ ਆ ਕੇ ਸਾਨੂੰ ਇਦਾਂ ਬੋਲਿਆ। ਆਪਣਾ ਨਹੀਂ ਹੁਣ ਪਤਾ ਹੈਗਾ ਇਹਨਾਂ ਨੂੰ।
ਆਪਣਾ ਨਹੀਂ ਨਾ ਕਸੂਰ ਕੱਢਦੇ।
ਆਪਣਾ ਨਹੀਂ ਕੱਢਦੇ ਹੈਗੇ।
ਉਹ ਜਿੱਦਾਂ ਸਿਖਾਲਦੀ ਉਦਾਂ ਹੀ ਕਰਦਾ ਵਾ।
ਚੁੱਪ ਕਰਕੇ ਤੇ ਰੱਖੋ ਪੈਸੇ। ਜੇ ਗਾਂਹ ਕਿਤੇ ਖੜੂਗਾ ਨਾ, ਚੁੱਪ ਕਰਕੇ ਜਵਾਬ ਦਿਓ।
ਚੱਲ ਠੀਕ ਆ,
ਅੱਗੋਂ ਹੈ ਨਹੀਂ ਸਾਡੇ ਕੋਲ ਵੀ ਬਥੇਰੀਆਂ ਗੱਲਾਂ ਸੁਣਨੀਆਂ ਸੀ ਤੁਹਾਡੀਆਂ।
ਇਦਾਂ ਹੀ ਕਰਾਂਗੀ ਹੁਣ।
ਨਾ ਤੁਸੀਂ ਭੂਏ ਚੜਾ ਕੇ ਰੱਖੇ ਆ, ਬੰਦਾ ਉਦੋਂ ਜਵਾਬ ਦੇਵੇ ਹਾਂ ਵੀ ਹੈ ਨਹੀਂ ਸਾਡੇ ਕੋਲ ਕੁਛ ਵੀ। ਇੱਕ ਇਹਨਾਂ ਦੇ ਮਦਦ ਕਰੋ ਤੇ ਦੂਜਾ ਉੱਤੋਂ ਆ ਕੇ ਗੱਲਾਂ ਸੁਣਾਉਂਦੇ ਫਿਰਦੇ ਆ।
ਨਾਲੇ ਗੱਲਾਂ ਸੁਣਾ ਕੇ ਜਾਂਦੇ, ਫਿਰ ਜ਼ਰੂਰ ਦੇਣੇ ਜ਼ਰੂਰ ਆ ਫਿਰ।
ਚੱਲ ਸਾਂਭੋ ਹਾਂ ਵਾਲੇ ਪੈਸੇ ਜਿਹੜੇ ਹੈਗੇ ਆ, ਰੱਖੋ ਇਹਨਾਂ ਨੂੰ।
ਚੱਲ ਠੀਕ।
ਨੀ ਕਿੱਧਰ ਸੇ ਸੇ ਤਿਆਰ ਹੋਣ ਡਈ ਆ?
ਮੈਂ ਮਾੜਾ ਜਿਹਾ ਪਿੰਡ ਚੱਲੀ ਸੀ ਮੰਮੀ।
ਕਿਉਂ, ਪਿੰਡ ਕੀ ਗੱਲ ਵਾ? ਜੇ ਹੁਣ ਕੱਲ ਤੇ ਲਵਲੀ ਆਇਆ ਤੇ ਪਿੰਡ ਕੀ ਅੱਜ?
ਤੇ ਦੱਸ ਮੰਮੀ, ਲਵਲੀ ਆਇਆ ਤੇ ਮੈਂ ਨਹੀਂ ਜਾ ਸਕਦੀ ਭਲਾ? ਉਦਾਂ ਹੀ ਮੈਂ ਕਿਹਾ ਚੱਲ ਮੰਮੀ ਨੂੰ ਵੇਖ ਆਉਣੀ ਆ ਜਾ ਕੇ।
ਨਹੀਂ, ਮੰਮੀ ਨੂੰ ਅਜੇ ਕੱਲ ਤੇ ਮੁੰਡਾ ਹੋ ਕੇ ਗਿਆ ਵਾ ਤੇ ਅੱਜ ਮੰਮੀ ਨੂੰ ਕੀ ਵੇਖਣ ਜਾਣਾ ਤੂੰ?
ਤੇ ਮੰਮੀ ਦੱਸ, ਮੈਂ ਜਾ ਹੀ ਨਹੀਂ ਸਕਦੀ ਭਲਾ ਉੱਥੇ?
ਜਾ ਤੇ ਤੂੰ ਸਕਨੀ ਆ, ਤੇ ਫਿਰ ਰੋਜ਼ ਦਿਹਾੜੀ ਕੀ ਕੰਮ ਕਰ ਤੇਰਾ ਜਾਣ ਦਾ?
ਉਦਾਂ ਤੇ ਤੁਸੀਂ ਮੈਨੂੰ ਧੱਕੇ ਮਾਰ ਮਾਰ ਕੇ ਉਧਰ ਰਸੋਈ ਚੋਂ ਕੱਢਿਆ ਸੀ ਬਾਹਰ ਵੀ ਚੱਲ ਜਾ ਕੇ ਆਪਣਾ ਕੰਮ ਕਰ, ਤੇ ਹੁਣ ਵੀ ਤੁਹਾਡਾ ਮਤਲਬ ਥੋੜੀ ਬਣਦਾ ਮੈਂ ਜਿੱਥੇ ਮਰਜ਼ੀ ਜਾਵਾਂ ਆਵਾਂ। ਜਦੋਂ ਮੈਂ ਆਪਣੀ ਵੱਖ ਬਾਰੀ ਆ ਤੇ ਮੈਂ ਜਿੱਥੇ ਮਰਜ਼ੀ ਜਾਵਾਂ।
ਅੱਛਾ, ਭਾਵੇਂ ਤੂੰ ਵੱਖ ਵਾਰੀ ਆ, ਪਰ ਤੈਨੂੰ ਇੰਨਾ ਬਾਹਰ ਨਹੀਂ ਮੈਂ ਫਿਰਨ ਦੇਣਾ।
ਕਿਉਂ, ਫਿਰਨ ਕਿਉਂ ਨਹੀਂ ਦੇਣਾ ਤੁਸੀਂ?
ਨਹੀਂ ਮੈਂ ਫਿਰਨ ਦੇਣਾ, ਤੂੰ ਨੂੰਹ ਧੀ ਆ ਇੱਥੋਂ ਦੀ।
ਨੌ ਧੀ ਆ ਤੇ ਮੈਂ ਕੋਈ ਮਾੜੇ ਕੰਮ ਨਹੀਂ ਕਰਨ ਡਈ, ਮੈਂ ਆਪਣੇ ਕੰਮ ਤੇ ਹੁਣ ਕਰਨੇ ਹੀ ਆ ਨਾ। ਜੇ ਤੁਸੀਂ ਨਾਲ ਹੁੰਦੇ ਤੇ ਚਲੋ ਤੁਸੀਂ ਜਿਹੜੇ ਮੇਰੇ ਕੰਮ ਸੀ ਉਹ ਕਰਕੇ ਦਿੰਦੇ, ਤੇ ਹੁਣ ਤੇ ਲੋਕਾਂ ਨੂੰ ਵੀ ਪਤਾ ਵਾ ਵੀ ਜਦੋਂ ਅੱਡ ਬਾਰੀ ਤੇ ਆਪਣੇ ਕੰਮ ਇਹਨੇ ਆਪ ਹੀ ਕਰਨੇ।
ਲਵਲੀ ਐਵੇਂ ਨਹੀਂ ਆਇਆ ਉਦਣ, ਕੋਈ ਪੰਗਾ ਪਿਆ ਵਾ ਤਾਂ ਹੀ ਇਹ ਸਰਪੰਚਣੀ ਚੱਲੀ ਆ ਹੁਣ, ਸੱਦਣ ਆਇਆ ਹੋਣਾ ਵੀ ਮੈਂ ਸੱਦ ਲਿਆਉਣਾ ਜਾ ਕੇ ਉਹਨੂੰ। ਹੁਣ ਰਾਜੀਨਾਮਾ ਕਰਾਉਣ ਚੱਲੀ ਹੋਣੀ ਆ ਨਾ ਉੱਥੇ।
ਮੰਮੀ, ਤੁਸੀਂ ਨਾ ਇਹੋ ਹੀ ਸੁੱਖਣਾ ਸੁੱਖਿਆ ਕਰੋ ਵੀ ਜਦੋਂ ਮੇਰਾ ਕੋਈ ਭੈਣ ਭਰਾ ਆਉਂਦਾ ਵਾ ਨਾ, ਚਾਹੇ ਮੈਂ ਉੱਥੇ ਜਾਨੀ ਆ ਨਾ ਤੇ ਉੱਥੇ ਕੋਈ ਪੰਗਾ ਹੀ ਪਿਆ ਹੋਵੇ। ਜ਼ਰੂਰੀ ਆ ਵੀ ਉੱਥੇ ਕੋਈ ਪੰਗਾ ਪਿਆ ਹੋਊ ਤੇ ਮੈਂ ਫੇਰ ਹੀ ਜਾਣਾ? ਮੈਂ ਉਦਾਂ ਨਹੀਂ ਜਾ ਸਕਦੀ ਉੱਥੇ?
ਤੇ ਰੋਜ਼ ਜਿਹੜੇ ਕੰਮ ਵੀ ਕੀ ਜਾਣਦਾ।
ਤੇ ਮੇਰੀ ਮਰਜ਼ੀ ਆ, ਮੈਂ ਜਾਵਾਂ ਚਾਹੇ ਨਾ ਜਾਵਾਂ, ਮੇਰੇ ਪੇਕੇ ਆ, ਤੁਸੀਂ ਵੀ ਜਾਓ, ਤੁਹਾਨੂੰ ਕੋਈ ਡੱਕਣ ਡਿਆ?
ਕੋਈ ਨਹੀਂ, ਕਰਨੀ ਆ ਮੁੰਡੇ ਨੂੰ ਫੋਨ ਬਾਹਰ ਭਾਵੇਂ।
ਤੇ ਮੈਂ ਮੁੰਡੇ ਨੂੰ ਪੁੱਛ ਕੇ ਹੀ ਜਾਨੀ ਆ, ਮੈਂ ਉਦਾਂ ਨਹੀਂ ਜਾਂਦੀ ਹੈਗੀ।
ਆਹ ਭਾਵੇਂ ਤੂੰ ਪੁੱਛ ਕੇ ਹੀ ਜਾਨੀ ਆ ਤੇ ਪਰ ਉਹ ਹੁਣ ਮੈਨੂੰ ਜਰਾ ਕੰਨ ਖੋਲਣੀ ਉਹਦੇ ਵੀ ਚੰਗੀ ਤਰ੍ਹਾਂ ਜਰਾ ਕਰਨਾ ਉਹਦੇ।
ਤੇ ਕੋਈ ਗੱਲ ਨਹੀਂ, ਖੋਲ ਲਓ, ਉਹਨਾਂ ਨੂੰ ਵੀ ਪਤਾ ਹੀ ਆ ਵੀ ਜਿੱਥੇ ਚੱਲੀ ਆ, ਉਹਨੂੰ ਮੈਂ ਦੱਸ ਕੇ ਹੀ ਚੱਲੀ ਆ ਵੀ ਮੈਂ ਪਿੰਡ ਚੱਲੀ ਆ।
ਆਹ
ਕਰ ਲਓ ਤੁਸੀਂ ਜਿਹੜੀ ਕਰਨੀ ਆ, ਕਰਕੇ ਫੋਨ ਨਾ ਉਹਨੂੰ ਦੱਸ ਦਿਓ।
ਕੋਈ ਨਹੀਂ, ਲੱਗੀ ਆ ਕਰਨ, ਫੇਰ ਹੀ ਤੈਨੂੰ ਮੈਂ ਘਰੋਂ ਜਾਣ ਦਊਂਗੀ। ਪਹਿਲਾਂ ਉਹਨੂੰ ਫੋਨ ਕਰਕੇ ਗੱਲਬਾਤ ਸਾਰੀ ਕਰਕੇ ਉਹਨਾਂ ਤੇ ਫੇਰ ਤੈਨੂੰ ਮੈਂ ਜਾਣ ਦੇਣਾ ਵਾ।
ਮੰਮੀ, ਮੈਂ ਚੱਲੀ ਆ, ਮੇਰੇ ਮਗਰੋਂ ਤੁਸੀਂ ਜਿੰਨੂੰ ਮਰਜ਼ੀ ਫੋਨ ਕਰਦੇ ਰਹੋ ਨਾ ਕਰਦੇ ਰਹੋ, ਕਿਉਂਕਿ ਮੈਨੂੰ ਤਾਂ ਡਰ ਹੈ ਨਹੀਂ ਆ, ਮੈਂ ਉਹਨੂੰ ਦੱਸ ਕੇ ਚੱਲੀ ਆ। ਤੇ ਜੇ ਤੁਹਾਡੇ ਦਿਲ 'ਚ ਵਹਿਮ ਆ ਨਾ, ਤੁਸੀਂ ਉਹਨੂੰ ਫੋਨ ਕਰਕੇ ਤਾਂ ਕੱਢ ਲਓ ਆਪਣਾ।
ਤੂੰ ਨਿਕਲ ਫਿਰ ਬਾਹਰ, ਕਿਸ ਤਰ੍ਹਾਂ ਨਿਕਲ।
ਕਿੱਦਾਂ ਨਿਕਲਣਾ ਵਾ? ਮੈਂ ਚੱਲੀ ਆ, ਤੁਸੀਂ ਡੱਕ ਕੇ ਵਿਖਾ ਲਓ।
ਇੱਧਰ ਬੰਦਿਆਂ ਵਾਂਗੂ ਖਲੋ ਜਾ।
ਕੀ ਬੰਦਿਆਂ ਵਾਂਗੂ ਹੋ ਜਾ ਭਲਾ?
ਤੂੰ ਇੱਧਰ ਹੋ। ਦਲਜਿੰਦਰ, ਨਹੀਂ ਜਾਣਾ ਕਿਤੇ ਵੀ, ਅਰਮਾਨ ਨਾਲ ਬਹਿ ਜਾ।
ਮੰਮੀ, ਮੈਂ ਪਿੰਡ ਹੀ ਚੱਲੀ ਆ ਤੇ ਮੈਂ ਜਾਣਾ ਵਾ, ਠੀਕ ਆ ਨਾ?
ਤੂੰ ਭਾਵੇਂ ਪਿੰਡ ਹੀ ਚੱਲੀ ਆ ਨਾ, ਫਿਰ ਮੈਨੂੰ ਮੁੰਡੇ ਨੂੰ ਫੋਨ ਕਰ ਲੈਣ ਦੇ, ਮੈਂ ਉਹਨੂੰ ਸਾਰੀ ਗੱਲਬਾਤ ਕਰ ਲੈਣ ਦੇ ਤੇ ਫਿਰ ਜਿੱਥੇ ਮਰਜ਼ੀ ਜਾਵੀਂ।
ਮੈਂ ਉਹਨੂੰ ਪੁੱਛ ਲਿਆ ਵਾ।
ਪਿੰਡ ਜਾ, ਜਿੱਥੇ ਮਰਜ਼ੀ ਜਾ, ਮੈਂ ਸ਼ਹਿਰ ਜਾ।
ਤੁਸੀਂ ਮੇਰੇ ਮਗਰੋਂ ਫੋਨ ਕਰਦੇ ਰਹੋ ਨਾ ਕਰਦੇ ਰਹੋ, ਮੈਂ ਲੇਟ ਹੋਣ ਡਈ, ਤੁਸੀਂ ਮੈਨੂੰ ਜਾਣ ਦਿਓ।
ਇਹ ਅੱਡ ਕਾਹਦੀ ਕਰਤੀ ਆ ਇਹਨੇ ਤਾਂ ਬਿਲਕੁਲ ਹੀ ਪੁੱਠ ਟੰਗ ਲਿਆ ਵਾ ਕਦੇ ਨੇ। ਕਦੀ ਮੈਂ ਸ਼ਹਿਰ ਚੱਲੀ ਆ, ਕਦੀ ਮੈਂ ਪੇਕੇ ਚੱਲੀ ਆ। ਕੀ ਪਤਾ ਸਾਨੂੰ ਕੀ ਕਰਦੀ ਫਿਰਦੀ ਤੇ ਕੀ ਨਹੀਂ ਕਰਦੀ ਫਿਰਦੀ। ਮੈਨੂੰ ਕਰ ਲੈਣ ਦੇ ਮੁੰਡੇ ਨੂੰ ਫੋਨ ਜਰਾ, ਫਿਰ ਉਹ ਮੁੰਡੇ ਦੀਆਂ ਵੀ ਨਾਸਾਂ ਫੇਰਨੀਆਂ ਵੀ ਇਸ ਤਰ੍ਹਾਂ ਕਰਨ ਡਈ ਉਹ ਜੇ। ਫੇਰ ਆਖਣਾ ਮਾਂ ਮੇਰੀ ਘਰ ਸੀਗਾ, ਇਹਨੇ ਰੋਕੀ ਨੀਗਾ, ਤੇ ਮੈਂ ਰੋਕੀ ਰਹਿੰਦੀ ਆ।
ਰਮਨ, ਤੂੰ ਆਵਾਜ਼ਾਂ ਮਾਰਨ ਦੀ ਕੀ ਗੱਲ ਸੀ?
ਆਵਾਜ਼ਾਂ ਮੈਂ ਕੀ ਮਾਰਨੀਆਂ ਵਾ, ਸੰਦੀਪ ਦਾ ਫੋਨ ਆਇਆ ਸੀ, ਉਹਦੀ ਭੈਣ ਦਾ ਨਾ ਵਿਆਹ ਵਾ ਤੇ ਕਹਿਣ ਡਈ ਸੀ ਵੀ ਭੂਆ ਜੀ ਤੁਸੀਂ ਵੀ ਆਇਓ, ਤੇ ਮੈਂ ਕਿਹਾ ਤੁਹਾਡੇ ਨਾਲ ਹੁਣ ਸਲਾਹ ਕਰਾਂ ਵੀ ਉੱਥੇ ਸ਼ਗਨ ਕੀ ਦੇਣਾ ਵਾ।
ਅੱਛਾ। ਰਮਨ, ਭੁੱਖੇ ਨੰਗੇ ਉਹ ਹੈਗੇ ਆ, ਤੈਨੂੰ ਇਹ ਗੱਲ ਦਾ ਪਤਾ ਨਾ। ਦੇਣਾ ਉੱਥੇ ਕੀ ਆ, 100-100 ਰੁਪਈਆ ਦੇ ਕੇ ਤੇ ਫੋਟੋ ਲਵਾਵਾਂਗੇ ਤੇ ਰੋਟੀ ਪਾਣੀ ਖਾਵਾਂਗੇ ਤੇ ਘਰ ਆ ਜਾਂਗੇ।
ਹਾਂ, ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਚੱਲ ਜੇ ਉਹ ਵਿਚਾਰੇ ਗਰੀਬ ਆ ਨਾ, ਮਦਦ ਕਰਨਾ ਸਾਡਾ ਫਰਜ਼ ਵਾ। ਜੇ ਘਰ ਦੇ ਉਹਨਾਂ ਨੇ ਏਦਾਂ ਕਰਨ ਡਏ ਆ ਤਾਂ ਅਸੀਂ ਤਾਂ ਨਾ ਏਦਾਂ ਕਰੀਏ। ਨਾਲੇ ਨਾ ਧੀਆਂ ਨੂੰ ਦਈਏ ਨਾ ਤੇ ਰੱਬ ਬਹੁਤਾ ਦਿੰਦਾ ਵਾ। ਕੋਈ ਗੱਲ ਨਹੀਂ, ਮੇਰਾ ਤੇਰਾ ਦਾ ਵਾ ਰੁਪਈਆ 5000 ਫੜਾ ਦਈਏ।
ਪੰਜ ਨਾ ਦੇ ਤੂੰ, ਫਿਰ ਲੱਖ ਰੁਪਈਆ ਫੜਾਇਆ, ਵਿਆਹ ਹੀ ਤੂੰ ਕਰ ਦੇ।
ਏਦਾਂ ਨਾ ਕਰਿਆ ਕਰੋ, ਮਹਾਰਾਜ ਨੇ ਬਥੇਰਾ ਕੁਝ ਦਿੱਤਾ ਵਾ, ਬਾਹਰ ਦੇ ਬੂਹੇ ਤੱਕ ਰਿਜ਼ਕ ਵਾ। ਜਦੋਂ ਧੀ ਭੈਣ ਦਾ ਵਿਆਹ ਹੋਵੇ ਲੋਕੀ ਤਾਂ ਦਾਨ ਕਰਦੇ ਆ, ਤੁਸੀਂ ਮੇਰੇ ਸਿਰ ਦੇ ਵਾਲਾਂ ਨੂੰ ਪੈ ਗਏ ਜੇ।
ਪਰ ਰਮਨ, ਉੱਥੇ ਦਈਦਾ ਹੁੰਦਾ ਜਿੱਥੋਂ ਮੁੜ ਕੇ ਵਾਪਸ ਆ ਜੇ। ਇੰਨਾ ਕੋਈ ਲੈਣਾ ਨੰਗਾ ਕੋ।
ਉਹ ਚੱਲ ਕੋਈ ਗੱਲ ਨਹੀਂ, ਨਾ ਵੀ ਵਾਪਸ ਆਊਗਾ, ਉਹਨਾਂ ਨੂੰ ਇਹ ਤੇ ਹੋਊਗਾ ਨਾ ਵੀ ਭੂਆ ਨੇ ਸਾਡੀ ਮਦਦ ਕੀਤੀ ਆ। ਕਿਉਂ ਬਾਰ-ਬਾਰ ਇੱਕੋ ਗੱਲ ਸੋਚੀ ਜਾਂਦੇ ਜੇ?
ਉਹ ਬਹੁਤੇ ਤਗੜੇ ਬਣਨ ਦੀ ਕੋਈ ਲੋੜ ਨਹੀਂ ਆ। ਜਿਹੜੀ ਤੈਨੂੰ ਮੈਂ ਗੱਲ ਕਹਿਤੀ ਆ ਨਾ, ਉਹ ਕਰਨੇ ਆ। ਅਵਲ ਤੇ ਮੈਂ ਜਾਣਾ ਨਹੀਂ ਆ, ਤੂੰ ਚੱਲ ਜਾ ਇਕੱਲੀ ਬਸ।
ਇਹ ਕਿੱਦਾਂ ਦੀ ਗੱਲ ਹੋਈ ਵੀ ਮੈਂ ਜਾਣਾ ਨਹੀਂਗਾ? ਮੈਂ ਕਦੀ ਤੁਹਾਨੂੰ ਕਿਹਾ ਤੁਹਾਡੇ ਰਿਸ਼ਤੇਦਾਰਾਂ ਦੇ ਵੀ ਮੈਂ ਨਹੀਂ ਜਾਣਾ? ਜਿੱਥੇ ਤੁਸੀਂ ਕਹਿੰਦੇ ਜੇ ਮੈਂ ਝੱਟ ਤਿਆਰ ਹੋ ਕੇ ਤੁਹਾਡੇ ਨਾਲ ਤੁਰ ਪੈਂਦੀ ਆ। ਜੇ ਉਹ ਗਰੀਬ ਆ ਤੇ ਫਿਰ ਕੀ ਹੋ ਗਿਆ? ਦਿਨਾਂ ਦਾ ਕੋਈ ਪਤਾ ਨਹੀਂ ਹੁੰਦਾ ਵੀ ਮਹਾਰਾਜ ਕਿਹੜੇ ਰੰਗਾਂ ਵਿੱਚ ਰਾਜੀ ਆ। ਅਮੀਰੀ ਤਾਂ ਕਦੋਂ ਗਰੀਬੀ ਤੇ ਲੈ ਆਉਣਾ ਤੇ ਗਰੀਬੀ ਤੋਂ ਕਦੋਂ ਅਮੀਰੀ 'ਚ ਲੈ ਆਉਣਾ ਵਾ। ਏਦਾਂ ਦੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ।
ਰਮਨ, ਤੂੰ ਹੀ ਕਹੀ ਜਾਨੀ ਆ ਕਿ ਉਹ ਗਰੀਬ ਆ, ਗਰੀਬ ਆ। ਉਹ ਬਗਾਨੀਆਂ ਕੁੜੀਆਂ ਲੈ ਲਿਆ ਕੇ ਤੇ ਆਪਣੇ ਘਰ ਵਿਆਹੁਣ ਡੇ ਆ ਤੇ ਅਸੀਂ ਉੱਥੇ ਪੈਸੇ ਦਿੰਦੇ ਫਿਰੀਏ? ਜਾਂ ਤੇ ਹੋਏ ਦਲਜੀਤ ਦੀ ਭੈਣ ਤੇ ਅਸੀਂ ਪੈਸੇ ਲਾਉਂਦੇ ਚੰਗੇ ਲੱਗੀਏ।
ਮੇਰੀ ਸੁਣੋ ਗੱਲ, ਹੁਣ ਉਹਦਾ ਵਿਚਾਰੀ ਦਾ ਮਾਂ ਪਿਓ ਹੈ ਨਹੀਂ ਆ, ਹੁਣ ਇਹ ਭੈਣ ਵਾ ਤੇ ਭੈਣ ਨੇ ਹੀ ਸਾਥ ਦੇਣਾ ਵਾ। ਹੁਣ ਤੁਹਾਨੂੰ ਵੀ ਪਤਾ ਵੀ ਚਾਚਾ ਤਾਇਆ ਕੋਈ ਕਰਦਾ ਵਾ ਤੇ ਫੇਰ ਕੀ ਹੋ ਗਿਆ? ਸਾਡੇ 5000 ਨਾਲ ਨਾ ਉਹਨਾਂ ਦੀ ਕੋਠੀ ਨਹੀਂ ਛੱਤੀ ਜਾਣੀ। ਇਹ ਦਿਨ ਹੀ ਯਾਦ ਰਹਿੰਦੇ ਹੁੰਦੇ ਆ ਵੀ ਫਲਾਣੇ ਨੇ ਸਾਡੀ ਮਦਦ ਕੀਤੀ ਸੀ, ਬਾਂਹ ਫੜੀ ਸੀ ਤੇ ਫਲਾਣੇ ਨੇ ਸਾਨੂੰ ਧੱਕਾ ਦਿੱਤਾ ਸੀ। ਏਦਾਂ ਨਹੀਂ ਕਰੀਦਾ ਹੁੰਦਾ।
ਨਹੀਂ, ਇੱਕ ਮਿੰਟ, ਮੇਰੀ ਗੱਲ ਸੁਣ, ਭਲਕੇ ਸਾਡੇ ਵਿਆਹ ਹੋਊਗਾ ਤੇ ਉਹ ਪੈਸੇ ਮੋੜਨਗੇ ਵਾਪਸ?
ਤੇ ਮੋੜਨਗੇ ਨਾ ਵੀ ਮੋੜਨਗੇ ਤੇ ਫੇਰ ਕਿਹੜੀ ਆਖਰ ਆ ਚੱਲੀ ਆ?
ਉਹ ਜਾ ਕਿਤੇ, ਐਵੇਂ ਹੀ ਗੱਲਾਂ ਕਰਦੀ ਫਿਰਦੀ ਆ। ਸ਼ਗਨ ਉੱਥੇ ਦੇਈਦਾ ਜਿੱਥੇ ਮੁੜ ਕੇ ਵਾਪਸ ਆ ਜੇ।
ਮੇਰੀ ਸੁਣੋ ਗੱਲ, ਕਈ ਇਹੋ ਜਿਹੇ ਵੀ ਹੈਗੇ ਆ, ਚੰਗਾ ਭਲਾ ਵਿਆਹ ਤੇ ਵਰਤ ਕੇ ਆਈਦਾ ਤੇ ਜਿੰਨਾ ਚਿਰ ਨੂੰ ਆਪਣੀ ਵਾਰੀ ਹੁੰਦੀ ਆ ਮੂੰਹ ਵੱਟ ਕੇ ਬਹਿ ਜਾਂਦੇ ਆ। ਫਿਰ ਉਹਨਾਂ ਨੂੰ ਡਾਂਗ ਮਾਰ ਲਈਦੀ ਆ, ਉਹਨਾਂ ਨੂੰ ਕੀ ਕਹਿ ਦਈਦਾ ਵਾ?
ਤੂੰ ਤੇ ਰਮਨ ਐਉਂ ਕਰਨ ਡਈ ਆ, ਫਿਰ ਉਦਾਂ ਸੁੱਟਿਆ ਪੈਸੇ, ਸੁੱਟਣ ਵਾਲੀ ਗੱਲ ਵਾ।
ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਉਹਦਾ ਫੋਨ ਆਇਆ ਵਾ, ਮੈਂ 5000 ਰੁਪਈਆ ਦੇਣਾ ਵਾ, ਭਾਵੇਂ ਤੁਸੀਂ ਨਾਰਾਜ਼ ਹੋ।
ਮੇਰੇ ਕੋਲ ਤਾਂ ਹੈ ਨਹੀਂ ਆ, ਜੇ ਤੇਰੇ ਕੋਲ ਹੈਗਾ ਤਾਂ ਦੇ ਆ ਫਿਰ।
ਇਹਨਾਂ ਦਾ ਤੇ ਇਹੋ ਹਾਲ ਰਿਹਾ। ਹੁਣ ਏਦਾਂ ਚੰਗੇ ਲੱਗੀਦਾ ਵਾ ਖਾਲੀ ਹੱਥ ਜਾਂਦੇ? ਮਾਨ ਤਾਨ ਨਾਲ ਅਗਲੀ ਨੇ ਫੋਨ ਕੀਤਾ ਵਾ ਵੀ ਚੱਲ ਭੂਆ ਨੂੰ ਵੀ ਸੱਦ ਲੈਨੇ ਆ। ਏਦਾਂ ਕਰਦੀ ਆ, ਬਾਹਰ ਨਿਆਣਿਆਂ ਨੂੰ ਫੋਨ ਕਰਦੀ ਆ ਵੀ ਥੋੜੇ ਜਿਹੇ ਪੈਸੇ ਪਾਓ ਤੇ ਦਲਜੀਤ ਨੂੰ ਵੀ ਪੁੱਛ ਲਿਓ ਵੀ ਜੇ ਕਿਸੇ ਚੀਜ਼ ਦੀ ਲੋੜ ਵਾ ਨਾ ਤੇ ਘਬਰਾਈ ਨਾ, ਸਾਨੂੰ ਦੱਸ ਦੀ, ਅਸੀਂ ਪਾ ਦਾਂਗੇ। ਇਹ ਏਦਾਂ ਹੀ ਨਾ ਸੁਭਾਅ ਦੇ ਵਿੱਚ ਮਾਸਾ ਫਰਕ ਨਹੀਂ ਪਾਉਂਦੇ, ਆਪਣੇ ਆਪ ਨੂੰ ਬਦਲਣਾ ਚਾਹੀਦਾ ਵਾ। ਚੱਲ ਗਰੀਬਣੀ ਦਾ ਵਿਚਾਰੀ ਦਾ ਵਿਆਹ ਹੋ ਜਾਊਗਾ ਤੇ ਸੀਸਾਂ ਹੀ ਦੇਣੀਆਂ ਵਾ ਵੀ ਮੇਰਾ ਕਿਸੇ ਨੇ ਕੀਤਾ ਸੀਗਾ, ਤੇ ਸਾਡੇ 5000 ਨਾਲ ਕੀ ਬਣ ਜਾਣਾ ਵਾ? ਵਿਆਹ ਤੇ ਤਾਂ ਕਿੰਨੇ ਕਿੰਨੇ ਪੈਸੇ ਲੱਗਦੇ ਆ। ਕੋਈ ਗੱਲ ਨਹੀਂ, ਨਿਆਣਿਆਂ ਕੋਲ ਮੰਗਾਉਂਦੀ ਆ ਤੇ ਫੇਰ ਜਾ ਕੇ ਦੇ ਆਉਂਗੀ। ਇਹਨਾਂ ਦਾ ਕੰਮ ਇਹੋ ਹੀ ਰਹਿਣਾ ਵਾ।
ਹੋਰ ਸੁਣਾਓ ਦੀਦੀ, ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ। ਤੁਸੀਂ ਸੁਣਾਓ, ਕੀ ਕਰਦੇ ਜੇ?
ਹਾਂਜੀ ਵਧੀਆ, ਬਸ ਕੁਝ ਨਹੀਂ, ਰੋਟੀ ਪਾਣੀ ਖਾ ਕੇ ਹਟੇ ਸੀ।
ਅੱਛਾ, ਮੈਂ ਫੋਨ ਕਰਕੇ ਪੁੱਛਾਂ ਕਿ ਮੁੰਡੇ ਵਾਲੇ ਤੇ ਡਹਿ ਪਏ ਤਿਆਰੀਆਂ ਕਰਨ, ਡਹਿ ਪਏ ਕੱਪੜੇ ਕੁੱਪੜੇ ਬਣਾਉਣ। ਮੈਂ ਪੁੱਛਾਂ ਸੰਦੀਪ ਨੂੰ ਕਿ ਤੁਸੀਂ ਗਏ ਕਿ ਨਹੀਂ ਅਜੇ ਬਣਾਉਣ?
ਅੱਛਾ ਅੱਛਾ। ਨਹੀਂ ਨਹੀਂ ਦੀਦੀ, ਅਸੀਂ ਤਾਂ ਨਹੀਂ ਗਏ ਹਜੇ। ਡਈ ਸੀ ਮੈਂ ਸਲਾਹ ਕਰਨ ਵੈਸੇ ਇਹਨਾਂ ਸਿੰਮੀ ਨਾਲ।
ਅੱਛਾ। ਅੱਛਾ।
ਤੇ
ਨਹੀਂ, ਜੇ ਕੋਈ ਗੱਲ ਵਾ ਪੈਸੇ ਧੇਲੇ ਦੀ ਤੇ ਮੈਨੂੰ ਦੱਸੋ, ਮੈਂ ਕੋਈ ਨੀ ਮੈਂ ਦੇ ਦਿੰਦੀ ਆ। ਤੁਸੀਂ ਲੀੜਾ ਕੱਪੜਾ ਤੇ ਬਣਾਓ ਟਾਈਮ ਨਾਲ, ਨਾਲੇ ਅਗਲੀ ਸੀਣ ਵਾਲੀ ਬਣੇ।
ਨਹੀਂ ਨਹੀਂ, ਮੈਂ ਓਦਾਂ ਕਿਹਾ ਸਿੰਮੀ ਨੂੰ, ਮੈਂ ਕਿਹਾ ਕੱਲ ਤੱਕ ਵੇਖ ਲਾਂਗੇ, ਕੱਲ ਚੱਲ ਜਾਂਗੇ ਜੇ ਟਾਈਮ ਲੱਗੂਗਾ ਤੇ ਕੱਲ ਨੂੰ ਜਾ ਕੇ ਬਣਾਵਾਂਗੇ ਕੱਪੜੇ।
ਆਹੋ। ਨਹੀਂ, ਕੋਈ ਨੀ, ਤੁਸੀਂ ਮੈਨੂੰ ਕਰ ਦਿਓ ਫੋਨ, ਮੈਂ ਵੀ ਆ ਜਾਂਗੀ ਤੁਹਾਡੇ ਨਾਲ। ਕੋਈ ਨੀ, ਲਹਿੰਗਾ ਮੈਂ ਲੈ ਕੇ ਦੇਵਾਂਗੀ ਕੁੜੀ ਨੂੰ।
ਉਹ ਤੇ ਮੈਨੂੰ ਕਹਿਣ ਡਈ ਸੀ ਮੈਂ ਲਹਿੰਗਾ ਨਹੀਂ ਪਾਉਣਾ, ਸੂਟ ਹੀ ਪਾਉਣਾ ਵਾ।
ਚੱਲ ਕੋਈ ਨੀ, ਜੇ ਨਹੀਂ ਕਿਸੇ ਜੀ ਕਰਦਾ ਉਹਦਾ ਲਹਿੰਗਾ ਪਾਉਣ ਨੂੰ, ਕੋਈ ਨੀ, ਮਹਿੰਗਾ ਸੂਟ ਬਣਾ ਦਾਂਗੇ। ਕੋਈ ਨੀ, ਜਿੱਦਾਂ ਦਾ ਉਹ ਪਸੰਦ ਕਰੇਗੀ ਉਦਾਂ ਦਾ ਲੈ ਕੇ ਦੇਵਾਂਗੇ ਉਹਨੂੰ।
ਹਾਂਜੀ। ਹਾਂਜੀ ਹਾਂਜੀ।
ਸਾਰੇ ਇੱਕ ਰੀਝ ਪੂਰੀ ਕਰਨੀ ਅਗਲੀ ਦੀ।
ਹਾਂਜੀ, ਇਹ ਤੇ ਗੱਲ ਹੈਗੀ ਆ। ਨਹੀਂ, ਇੰਨੀ ਗੱਲ ਤੇ ਮੈਂ ਵੀ ਕਹੀ ਸੀ ਤੇ ਕਹਿਣ ਡਈ ਨਾਲੇ ਕਰਨਾ ਤੇ ਗੁਰਦੁਆਰੇ ਆ, ਜਾਂ ਤੇ ਹੋਵੇ ਨਾ ਪੈਲਸ ਹੁੰਦਾ ਵਾ ਤੇ ਚਲੋ ਲਹਿੰਗੇ ਪਾਉਂਦੇ ਵੀ ਚੰਗੇ ਲੱਗੀਦਾ ਵਾ।
ਆਹੋ। ਅੱਛਾ। ਹਾਂਜੀ। ਹਾਂ ਹਾਂ। ਹਾਂ, ਨਹੀਂ ਕੋਈ ਨੀ, ਉਹ ਜਿੱਦਾਂ ਦੀ ਕਹੇਗੀ ਉਦਾਂ ਦੇ ਲੈ ਕੇ ਦੇਵਾਂਗੀ। ਕੋਈ ਗੱਲ ਨੀ।
ਹਾਂਜੀ ਹਾਂਜੀ। ਚਲੋ ਜੇ ਉਹਨਾਂ ਨੇ ਪਾਰਟੀ ਕਰਨੀ ਹੋਊਗੀ ਨਾ ਤੇ ਆਪਣੇ ਸ਼ੌਂਕ ਨੂੰ ਪਾਉਣਾ ਹੋਊ ਤੇ ਪਾ ਲਊਗੀ।
ਆਹੋ। ਆਹੋ ਆਹੋ, ਨਹੀਂ ਨਹੀਂ, ਕੋਈ ਨੀ, ਜਿੱਦਾਂ ਦੇ ਕਹੇਗੀ ਉਦਾਂ ਦੇ ਲੀੜੇ ਬਣਾ ਕੇ ਦੇਵਾਂਗੇ।
ਹਾਂ
ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਏਗੀ, ਕੋਈ ਨੀ, ਮੈਂ ਬਣਾ ਕੇ ਦੇਵਾਂਗੀ।
ਹਾਂ।
ਟੈਨਸ਼ਨ ਨਹੀਂ ਲੈਣੀ ਇਹ ਗੱਲ ਦੀ ਕਿ ਸਾਡੇ ਕੋਲ ਪੈਸੇ ਹੈ ਨਹੀਂ ਜਾਂ ਇਹ ਗੱਲ ਕੋਈ ਗੱਲ ਵੀ।
ਨਹੀਂ ਨਹੀਂ ਦੀਦੀ, ਇਹ ਤੇ ਗੱਲ ਹੈਗੀ ਆ, ਤੁਸੀਂ ਬਥੇਰਾ ਸਾਥ ਦੇਣ ਡੇ ਸਾਡਾ।
ਹਾਂ ਹਾਂ। ਆਹੋ, ਨਹੀਂ ਨਹੀਂ, ਕੋਈ ਨੀ, ਜਿੱਦਣ ਤੁਸੀਂ ਲੀੜੇ ਬਣਾਉਣ ਜਾਣਾ ਨਾ ਤੇ ਮੈਨੂੰ ਸਲਾਹ ਕਰਕੇ ਦਲਜੀਤ ਨਾਲ ਤੇ ਦੱਸ ਦਿਓ।
ਹਾਂਜੀ। ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਤੁਹਾਨੂੰ ਦੱਸ ਦਾਂਗੇ, ਫਿਰ ਤੁਸੀਂ ਵੀ ਆ ਜਿਓ।
ਆਹੋ। ਆਹੋ, ਕੋਈ ਨੀ, ਨਾਲੇ ਕੁੜੀ ਲੀੜੇ ਟਾਈਮ ਨਾਲ ਆਪਣੇ ਸੀਨ ਕੇ ਤੇ ਪਾ ਪੂ ਕੇ ਵੇਖ ਲਏਗੀ।
ਹਾਂਜੀ ਹਾਂਜੀ।
ਆਹੋ, ਤੁਹਾਨੂੰ ਪਤਾ ਹੀ ਹੈ ਫਿਰ ਵਿਆਹ ਆਰੰਭਿਆ ਹੋਵੇ ਤੇ ਟਾਈਮ ਫਿਰ ਝੱਟ ਹੀ ਲੰਘ ਜਾਂਦਾ ਹੁੰਦਾ।
ਦੀਦੀ, ਮੈਂ ਨਾ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ ਨਾਲੇ ਕਿ ਮੁੰਡੇ ਨੂੰ ਕੋਈ ਸੋਨੇ ਦੀ ਚੀਜ਼ ਪਾਉਣੀ ਪੈਣੀ ਕਿ ਨਹੀਂ?
ਹਾਂਜੀ, ਦੱਸੋ। ਨਾ ਨਾ ਸੰਦੀਪ, ਇਹੋ ਜਿਹੇ ਕੰਮ ਕਰਨੇ ਨੀ। ਉਹ ਕਹਿੰਦੇ ਸਾਨੂੰ ਰੁਪਈਏ ਦੀ ਚੀਜ਼ ਨਹੀਂ ਚਾਹੀਦੀ। ਮੈਂ ਤੈਨੂੰ ਪਹਿਲੇ ਦਿਨ ਤੋਂ ਕਿਹਾ ਨਾ, ਕਹਿੰਦੇ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਸਾਨੂੰ ਬਸ ਕੁੜੀ ਭਲੀ ਮਾਨਸ ਚੰਗੀ ਚਾਹੀਦੀ ਹੈ। ਹੋਰ ਆਂਦੇ ਸਾਨੂੰ ਰੁਪਈਏ ਦੀ ਚੀਜ਼ ਨਹੀਂ ਚਾਹੀਦੀ ਤੇ ਕਹਿੰਦੇ ਇਹ ਚੀਜ਼ ਉਹਨਾਂ ਕੇ ਬਿਲਕੁਲ ਨਹੀਂ ਤੁਸੀਂ ਬਣਾਉਣੀ, ਬਸ ਤੁਸੀਂ ਜਿੰਨਾ ਕੱਪੜਿਆਂ 'ਚ ਕੁੜੀ ਤੋਰੋ।
ਕੱਲ ਨੂੰ ਕਿਤੇ ਉਹਨਾਂ ਦੇ ਰਿਸ਼ਤੇਦਾਰ ਨਾ ਕਹਿਣ ਕਿ ਮੁੰਡੇ ਨੂੰ ਪਾਇਆ ਨਹੀਂ ਕੁਛ ਵੀ ਉਹਨਾਂ ਨੇ।
ਨਹੀਂ ਨਹੀਂ, ਜਦੋਂ ਉਹਨਾਂ ਨੂੰ ਨੀ ਕੁਛ ਹੈਗਾ ਤੇ ਉਹ ਰਿਸ਼ਤੇਦਾਰਾਂ ਨੇ ਕੀ ਕਰਨਾ? ਉਹ ਕਹਿੰਦੇ ਸਾਨੂੰ 1 ਰੁਪਈਏ ਦੀ ਚੀਜ਼ ਨਹੀਂ ਚਾਹੀਦੀ, ਕੁੜੀ ਸਾਨੂੰ ਬਸ ਚਾਹੀਦੀ।
ਚਲੋ ਆ ਵੀ। ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਆ ਵੀ ਪੁੱਛ ਲਿਆ ਤੁਹਾਨੂੰ ਵਧੀਆ ਹੋ ਗਿਆ ਵਾ।
ਹਾਂ, ਇਹ ਗੱਲ ਤੋਂ ਤੁਸੀਂ ਬੇਫਿਕਰ ਰਹਿਣਾ।
ਠੀਕ ਆ ਠੀਕ ਆ, ਚਲੋ ਕੋਈ ਗੱਲ ਨਹੀਂ, ਤੁਹਾਨੂੰ ਮੈਂ ਫਿਰ ਫੋਨ ਕਰਕੇ ਦੱਸ ਦੂੰਗੀ ਕੱਲ ਨੂੰ ਜਦੋਂ ਵੀ ਆਉਣਾ ਹੋਊਗਾ ਨਾ ਸ਼ਹਿਰ।
ਹਾਂ। ਆਹੋ, ਕੋਈ ਨੀ, ਤੁਸੀਂ ਜਦੋਂ ਮਰਜ਼ੀ ਮੈਨੂੰ ਦੱਸ ਦਿਓ।
ਹਾਂਜੀ।
ਹਾਂ, ਮੈਂ ਆ ਜਾਵਾਂਗੀ।
ਚਲੋ ਠੀਕ ਆ ਦੀਦੀ।
ਹਾਂ, ਚਲੋ ਠੀਕ ਹੈ ਫਿਰ, ਧਿਆਨ ਰੱਖਿਓ ਆਪਣਾ।
ਹਾਂ ਠੀਕ ਠੀਕ ਹੈ ਠੀਕ ਹੈ।
ਓਕੇ।
ਓਕੇ। ਚਲੋ ਹਜੇ ਤੇ ਦੀਦੀ ਵਿਚਾਰੇ ਚੰਗੇ ਆ, ਇੰਨਾ ਸਾਥ ਦੇਣ ਡੇ ਆ, ਰਿਸ਼ਤਾ ਵੀ ਸਾਨੂੰ ਵਧੀਆ ਮਿਲ ਗਿਆ ਵਾ। ਹੁਣ ਪੁੱਛਣ ਡੇ ਸੀ ਜੇ ਪੈਸੇ ਧੇਲੇ ਦੀ ਲੋੜ ਵਾ ਤੇ ਸਾਨੂੰ ਦੱਸ ਦਿਓ। ਜੇ ਇਹੋ ਕਿਤੇ ਸਾਡੇ ਕੋਲ ਹੁੰਦਾ ਪੈਸਾ ਧੇਲਾ ਤੇ ਮੈਂ ਕਿੰਨੀਆਂ ਰੀਝਾਂ ਪੂਰੀਆਂ ਕਰਨੀਆਂ ਸੀ ਕੁੜੀ ਦੀਆਂ। ਚਲੋ ਕੋਈ ਗੱਲ ਨਹੀਂ, ਜੇ ਕਾਰਜ ਆਰੰਭੇ ਆ ਨਾ ਫਿਰ ਪਰਮਾਤਮਾ ਸਭ ਠੀਕ ਹੀ ਕਰੂਗਾ।
ਮੇਰੀ ਗੱਲ ਸੁਣੋ, ਕੀ ਗੱਲ ਹੋਈ ਆ?
ਹੋਣਾ ਕੀ ਹੈ, ਤੈਨੂੰ ਨਹੀਂਗਾ ਪਤਾ ਵੀ ਕਿਹੜੀ ਗੱਲ ਹੋਈ ਆ? ਤੈਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਹੀ ਆ।
ਦੱਸ, ਪਤਾ ਤੇ ਲੱਗੇ ਕਿ ਗੱਲ ਦਾ, ਏਦਾਂ ਮੈਨੂੰ ਕੀ ਪਤਾ ਵੀ ਗੱਲ ਹੋਰ ਕੋਈ ਹੋਈ ਹੋਵੇ।
3.5 ਲੱਖ ਰੁਪਈਆ ਚਲ ਗਿਆ ਵਾ ਨਾਲ ਤੇਰੀ ਵਜ੍ਹਾ ਕਰਕੇ, ਠੀਕ ਆ ਨਾ? ਮੈਂ ਤੇ ਇਹ ਕਦਮ ਚੁੱਕਣਾ ਨਹੀਂ ਚਾਹੁੰਦਾ ਜਿਹੜਾ ਤੂੰ ਚੁਕਾਤਾ ਵਾ।
ਤੇ ਮੇਰਾ ਕਰਕੇ ਕੀ ਹੋਣ ਡਿਆ ਵਾ?
ਤੂੰ ਹੀ ਸਕੀਮਾਂ ਦਿੱਤੀਆਂ ਸੀ।
ਆਪੇ ਸਾਰਾ ਕਸੂਰ
ਤੇ ਅਜੇ ਗਾੜੀ ਗਾੜੀ ਪਤਾ ਨਹੀਂ ਕਿੰਨੇ ਕੁ ਮੰਗਣੇ ਉਹਨਾਂ ਨੇ, ਅਗਲਿਆਂ ਨੇ ਮਾਰਨ ਦੀ ਧਮਕੀ ਦਿੱਤੀ ਓ।
ਆਹੋ, ਦਿੰਦੇ ਆ ਮਾਰਨ ਦੀ ਧਮਕੀ ਇੱਥੇ। ਐਡੇ ਮੈਂ ਨਹੀਂ
ਤੂੰ ਤੇ ਰਹਿਣਾ ਸਾਰੀ ਦਿਹਾੜੀ ਘਰ ਤੇ ਮੈਂ ਤੇ ਬਾਹਰ ਹੀ ਰਹਿਣਾ ਵਾ ਨਾ।
ਚੁੱਪ ਕਰਕੇ ਉਹਨਾਂ ਨੂੰ ਆਹ ਜਿਹੜੇ ਪੈਸੇ ਦੇਣ ਵਾਲੇ ਆ ਨਾ, ਇਹ ਦਓ, ਤੇ ਜੇ ਗਾਂਹ ਕੋਈ ਗੱਲ ਕਰਨਗੇ ਨਾ ਤੇ ਥਾਣੇ ਦੱਸ ਦਿਓ।
ਤੂੰ ਤੇ ਅੱਗੇ ਵੀ ਇਹੋ ਗੱਲ ਕਹਿੰਦੀ ਸੀ ਵੀ ਆਹ 50,000 ਦੇ ਦਿਓ ਤੇ ਮੁੜ ਕੇ ਮੈਨੂੰ ਦੱਸਿਓ, ਫੇਰ ਥਾਣੇ ਰਿਪੋਰਟ ਦੇ ਦਾਂਗੇ।
ਤੇ ਤੁਸੀਂ ਦਓ ਹਾਂ।
ਤੇ ਉੱਥੇ ਜਾ ਕੇ ਕਹਿਣਾ ਕੀ ਆ? ਥਾਣੇ ਜਾ ਕੇ ਮੈਂ ਰੁਪਿੰਦਰ ਕਵਾਂ ਕੀ ਵੀ ਭਰਾ ਨੂੰ ਮਰਾਉਣ ਲੱਗਾ ਸੀ ਤੇ ਇਹਨਾਂ ਕੋਲ ਕੰਮ ਨਹੀਂ ਪੂਰਾ ਹੋਇਆ ਤੇ ਇਹਨਾਂ ਨੂੰ ਫੜ ਲਓ। ਠੀਕ ਆ, ਉਹ ਉਲਟਾ ਸਾਡੇ ਤੇ ਕੇਸ ਪੈਣਾ ਵਾ। ਤੂੰ ਤੇ ਘਰੇ ਬੈਠੀ ਸਕੀਮਾਂ ਲਾਈ ਜਾਨੀ ਆ ਵੀ ਥਾਣੇ ਦਿਓ, ਥਾਣੇ ਦਿਓ ਰਿਪੋਰਟ।
ਚੁੱਪ ਕਰ ਜਾਓ ਇੱਥੇ ਹੀ। ਕਿਉਂ ਇੰਨਾ ਉੱਚੀ ਉੱਚੀ ਬੋਲਣ ਡਏ ਆ? ਕਿਉਂ ਦੱਸਣ ਡਏ ਆ ਲੋਕਾਂ ਨੂੰ? ਜਿਹਨੂੰ ਨਹੀਂ ਵੀ ਨਾ ਕਿਸੇ ਨੂੰ ਪਤਾ, ਉਹਨਾਂ ਨੂੰ ਵੀ ਦੱਸ ਦਿਓ ਵੀ ਅਸੀਂ ਆਹ ਕੰਮ ਕੀਤਾ ਸੀ। ਲੋਕੀ ਸਗੋਂ ਜਿਹੜੀ ਗੱਲ ਹੁੰਦੀ ਹੈ ਨਾ, ਉਹਨੂੰ ਢੱਕਦੇ ਆ, ਪਰਦੇ 'ਚ ਰੱਖਦੇ ਆ। ਤੁਸੀਂ ਸਗੋਂ ਉੱਚੀ ਹੋ ਹੋ ਦੱਸਦੇ ਆ ਵੀ ਅਸੀਂ ਆਹ ਕੰਮ ਕਰਨ ਲੱਗੇ ਸੀ। ਹੱਦ ਹੋਈ ਹੈ ਕਿਤੇ ਤੁਹਾਡੇ ਵਾਲੀ ਵੀ ਕਿਤੇ। ਜਿਹੜੀ ਗੱਲ ਵਾ ਬੰਦਾ ਚੁੱਪ ਚੁਪਾ ਕੇ ਆਪਣੇ ਘਰੇ ਕਰ ਲੇ। ਕਦੀ ਕਿਸੇ ਨੂੰ ਕਹਿਣ ਡੋਬਰੇ ਤੁਰ ਪੈਂਦੇ, ਕਦੀ ਕਿਸੇ ਨੂੰ ਡਹਿ ਪੈਂਦੇ ਆ।
ਮੇਰੀ ਗੱਲ ਸੁਣ, ਜਿਹੜਾ ਲੱਖ ਰੁਪਈਆ ਕੁੜੀ ਕੋਲ ਲਿਆਂਦਾ ਵਾ, ਉਹਨੂੰ ਕਿੱਥੋਂ ਵਾਪਸ ਕਰਨਾ ਈ? ਦਰਖਤਾਂ ਤਾਂ ਲੱਗੇ ਨਹੀਂ ਆ ਜਿਹੜੇ ਵਾਪਸ ਕਰ ਦੇਣੇ ਝੱਟ ਹੀ ਉਹਨੂੰ।
ਤੇ ਕੋਈ ਨਹੀਂ, ਬਥੇਰੇ ਖੜਦੀ ਰਹੀ ਇੱਥੋਂ ਉਹ, ਦਿੱਤੇ ਜਾਣਗੇ।
ਅੱਛਾ, ਤੂੰ ਦੂਜੇ ਬੰਨੇ ਹੋ ਜਾਇਆ ਕਰ। ਇੱਕ ਉਹਨੇ ਮਦਦ ਕੀਤੀ ਆ ਤੇ ਇਹ ਬਥੇਰੇ ਖੜਦੀ ਰਹੀ ਆ ਇੱਥੋਂ।
ਤੇ ਖੜਦੀ ਨਹੀਂ ਰਹੀ? ਜਦੋਂ ਕਿਤੇ ਲੋੜ ਪੈਂਦੀ ਰਹੀ, ਕਦੀ ਲੱਖ ਲੈ ਜਾ, ਕਦੀ 2 ਲੱਖ ਲੈ ਜਾ, ਸਾਲ 2 ਸਾਲਾਂ ਨੂੰ ਨਾ ਪੈਸੇ ਦਿੱਤੇ ਜਾਣਗੇ। ਆਪ ਫੜਾਈ ਜਾਂਦੀ ਹੁੰਦੀ ਆ।
ਮੇਰੀ ਗੱਲ ਸੁਣ। ਐਦਾਂ ਰਿਸ਼ਤੇਦਾਰਾਂ ਕੋਲ ਚੁੱਕ ਚੁੱਕ ਕੇ ਤੇ ਕਿੰਨੇ ਕੁ ਦੇਣੇ ਆ? 3.5 ਲੱਖ ਰੁਪਈਆ ਚਲ ਗਿਆ ਵਾ ਨਾਲ, ਠੀਕ ਆ।
ਤੇ ਕੋਈ ਗੱਲ ਨਹੀਂ ਆ, ਇਹ ਤੁਸੀਂ ਦਓ ਹਾਂ ਪੈਸੇ ਤੇ ਗਾੜੀ ਮੁੜ ਕੇ ਗੱਲ ਕਰ ਲਿਓ ਉਹਨਾਂ ਦੇ ਨਾਲ। ਕੀ ਗੱਲ, ਗੱਲ ਨਹੀਂ ਕੀਤੀ ਜਾਂਦੀ?
ਓਏ ਉਦੋਂ ਦੀ ਗੱਲ ਹੀ ਕਰਨ ਡਿਆ ਵਾਂ, ਹੋਰ ਮੈਂ ਕਿਹੜਾ ਹਾਰ ਪਾ ਕੇ ਆ ਜਾਣਾ ਉਹਨਾਂ ਦੇ ਗਲ? ਆਪ ਤੂੰ ਸੁੱਤੀ ਰਹਿਨੀ ਆ, ਮੈਨੂੰ ਟੈਨਸ਼ਨ ਪਈ ਆ ਇੱਧਰ।
ਇੱਕ ਤੇ ਆਹ ਜਿਹੜੇ ਸਾਡੇ ਘਰ ਦੇ ਆ ਨਾ, ਇਹ ਵੀ ਏਡੀ ਕਿਤੇ ਮਾੜੀ ਨੀਤ ਦੇ ਆ ਨਾ, ਜਿਹੜਾ ਕੋਈ ਹਿਸਾਬ ਨਹੀਂ।
ਔਰ ਰੁਪਿੰਦਰ, ਸਾਨੂੰ ਆਹ ਕਦਮ ਚੁੱਕਣਾ ਨਹੀਂ ਚਾਹੀਦਾ ਹੈ। ਰਹਿਣਾ ਤੇ ਅਕਸਰ ਅਸੀਂ ਇਕੱਠੇ ਹੀ ਆ ਨਾ। ਮੈਂ ਆਪਣੇ ਹੱਥੀਂ ਆਪਣਾ ਭਰਾ ਮਰਾ ਦੇਣ ਲੱਗਾ ਸੀ, ਹੈਂ? ਮੈਨੂੰ ਚੰਗਾ ਕੌਣ ਕਹੂਗਾ ਜੇ ਪਤਾ ਲੱਗ ਗਿਆ ਕੱਲ ਨੂੰ ਇੱਥੇ ਕਿਸੇ ਨੂੰ?
ਮੈਂ ਤੈਨੂੰ ਕਹਿ ਨਹੀਂ, ਬਾਰ-ਬਾਰ ਮੈਨੂੰ ਆਹ ਵਾਲੀ ਗੱਲ ਨਾ ਕਹੋ, ਠੀਕ ਵਾ ਨਾ?
ਤੇ ਕਿਹਨੂੰ ਕਵਾਂ?
ਮੈਂ ਇਹ ਗੱਲ ਦੇ ਵਿੱਚ ਨਾ ਤੇ ਹੈਗੀ ਸੀ ਤੇ ਨਾ ਮੈਂ ਕੁਛ ਕੀਤਾ ਹੀ ਆ, ਠੀਕ ਆ?
ਅੱਛਾ, ਹੁਣ ਤੂੰ ਬਾਹਰ ਹੋ ਜਾ ਹਾਂ। ਕੱਲ ਨੂੰ ਮੰਨ ਲਾ ਮੇਰੇ ਤੇ ਮੁਸੀਬਤ ਪੈ ਜੇ ਤਾਂ ਤੂੰ ਤੇ ਸ਼ਰੇਆਮ ਮੁੱਕਰ ਜਾਣਾ ਵੀ ਮੈਂ ਕਿ ਗੱਲ 'ਚ ਹੀ ਹੈ ਨਹੀਂ। ਸਕੀਮਾਂ ਦੇਣ ਵਾਲੀ ਵੀ ਤੂੰ
ਬੰਦੇ ਕੋਲ ਹੋ ਵੀ ਗਈ ਆ ਤੇ ਹੁਣ ਬੰਦਾ ਉਹ ਗੱਲ ਨੂੰ ਛੱਡ ਵੀ
ਉਹ ਗਲਤੀ ਨਿੱਕੀ ਮੋਟੀ ਹੋਵੇ ਨਾ ਤੇ ਉਹਨੂੰ ਛੱਡ ਦਈਦਾ ਵਾ।
ਇੱਕੋ ਗੱਲ ਨੂੰ ਲੈ ਕੇ ਬੈਠੇ ਬਸ ਉਦੋਂ ਦੇ ਵੀ ਤੂੰ ਹੀ ਏਦਾਂ ਕੀਤਾ, ਤੂੰ ਹੀ ਏਦਾਂ ਕੀਤਾ ਆ। ਤੁਸੀਂ ਆਪ ਹੀ ਏਦਾਂ ਕਹੀ ਜਾਂਦੇ, ਘਰਦੇ ਨੇ ਤੇ ਫਿਰ ਕਹਿਣਾ ਹੀ ਆ ਵੀ ਤੂੰ ਚੰਗੀ
ਜਿੱਦਣ ਤੂੰ ਆਹ ਮੈਨੂੰ ਸਕੀਮ ਦੱਸੀ, ਤੈਨੂੰ ਮੈਂ ਰੋਕਿਆ ਸੀ ਤੇ ਤੂੰ ਮੂੰਹ ਵੱਟਦੀ ਸੀ ਗਾੜੀਓਂ ਵੀ ਅੱਗੇ ਤੁਸੀਂ ਮੇਰੀ ਕੋਈ ਗੱਲ ਮੰਨੀ ਆ, ਤੇ ਤੇਰੇ ਮਗਰ ਲੱਗ ਕੇ ਮੈਂ ਆਹ ਕਦਮ ਚੁੱਕ ਲਿਆ।
ਸਾਰੇ ਕੰਮਾਂ ਦੇ ਹੱਲ ਹੋਏ ਨੇ, ਬਸ ਇਹ ਵੀ ਹੌਸਲਾ ਰੱਖਿਆ ਕਰੋ ਥੋੜਾ।
ਚੱਲ ਦੇਈ ਜਾਓ ਫਿਰ ਲੱਖ ਲੱਖ, ਠੀਕ ਆ ਨਾ?
ਦੇਈ ਜਾਓ ਇੱਥੇ। ਜਿਹੜੇ ਹੁਣ ਦੇਣੇ ਉਹ ਤਾਂ ਦੇਣੇ ਹੀ ਪੈਣੇ, ਦਿੱਤਿਆਂ ਖਲਾਸੀ ਹੋਣੀ ਆ। ਏਦਾਂ ਕੀਤਿਆਂ ਕੋਈ ਜ਼ਿਆਦਾ ਹੋ ਜਾਣਾ ਵਾ।
ਹੈਂ, ਲਵਲੀ ਆਪਣੇ ਭਰਾ ਨੂੰ ਮਰਾ ਦੇਣ ਲੱਗਾ ਸੀ? ਇਹ ਇੰਨਾ ਹੀ ਗਿਰ ਗਿਆ ਪੈਲੀ ਬਦਲੇ, ਹੈਂ? ਭਰਾ ਦਾ ਭਰਾ ਹੀ ਦੁਸ਼ਮਣ ਹੋ ਗਿਆ। ਵੇਖੋ ਤੁਸੀਂ, ਮੈਂ ਅੱਗੇ ਵੀ ਗੱਲਾਂ ਸੁਣੀਆਂ ਸੀ ਵੀ ਫਲਾਣੇ ਨੂੰ ਇੰਨੇ ਦੇਣੇ ਨੇ, ਢੀਂਗਰੇ ਨੂੰ ਇੰਨੇ ਦੇਣੇ ਨੇ। ਮੈਨੂੰ ਲੱਗਦਾ ਇਹ ਕੰਮ ਇਹਨੇ ਕਰਵਾਇਆ ਵਾ। ਮੁੰਡੇ ਨੂੰ ਐਵੇਂ ਨਹੀਂ ਸੱਟ ਲਵਾਈ। ਇਹ ਤਾਂ ਕਿਸਮਤ ਮੇਰੇ ਮੁੰਡੇ ਦੀ ਚੰਗੀ ਸੀ ਜਿਹੜਾ ਬਚ ਗਿਆ ਵਾ। ਇਹਨੇ ਤਾਂ ਕੋਈ ਕਸਰ ਨਹੀਂ ਛੱਡੀ ਲਵਲੀ ਨੇ। ਮੈਂ ਤੇ ਹੈਰਾਨ ਹੀ ਹੋਣ ਡਈ ਹਾਂ ਸੁਣ ਸੁਣ ਕੇ ਗੱਲ ਇਹਦੀ ਵੀ ਕਿੱਦਾਂ ਦਾ ਮੁੰਡਾ ਨਿਕਲਿਆ। ਹੈਂ, ਇਦਾਂ ਕਰਨੀ ਆ ਵੀ ਦੱਸ ਹੀ ਦਿੰਨੀ ਦਲਜੀਤ ਨੂੰ ਜਾ ਕੇ। ਹੈਂ, ਕੀ ਕਰਾਂ ਮੈਂ ਤਾਂ ਕੋਈ ਸਮਝ ਨਹੀਂ ਆਉਣ ਡਈ ਮੈਨੂੰ।
ਮੇਰੀ ਗੱਲ ਸੁਣ, ਜਿਹੜੀਆਂ ਤਨਖਾਹਾਂ ਮਿਲਣੀਆਂ ਵਾ ਨਾ, ਉਹ ਸਾਰੀਆਂ ਉਹਨਾਂ ਕੋਲ ਜਾਣੀਆਂ ਵਾ, ਠੀਕ ਆ? ਆ ਲੱਖ ਰੁਪਈਆ ਦੇ ਕੇ ਆਇਆ ਵਾ ਨਾ, ਹਫ਼ਤੇ ਦੇ ਵਿੱਚ ਵਿੱਚ ਫੇਰ ਫੋਨ ਆਇਆ ਲੈ।
ਐਵੇਂ ਹਫਤੇ 'ਚ ਆ ਜਾਊਗਾ ਫੋਨ? ਤੁਸੀਂ ਜਿੰਨੇ ਪੈਸੇ ਦੇਤੇ ਆ ਨਾ, ਬਸ ਦੇਤੇ ਆ। ਹੁਣ ਅੱਗੇ ਜੇ ਕਿਤੇ ਫੋਨ ਆਊਗਾ ਨਾ ਤੇ ਮੇਰੇ ਨਾਲ ਗੱਲ ਕਰਾਇਓ, ਆਪੇ ਗੱਲ ਕਰ ਲੂੰ ਮੈਂ ਉਹਦੇ ਨਾਲ। ਕਿੱਡੇ ਭੂਏ ਚੜੇ ਆ ਉਹ, ਐਡੇ ਮੈਂ ਨਹੀਂ
ਓਏ ਉਹਨਾਂ ਦੱਸ ਦੇਣਾ ਹੀ ਉਹ ਸਾਰਿਆਂ ਨੂੰ।
10 ਦਿਨ ਫਿਰ ਦੱਸਦੇ ਆ ਤੇ ਡਰ ਮਾਰਿਆ, ਫਿਰ ਪੈਸੇ ਦੇਈ ਜਾਓ ਉਹਨਾਂ ਨੂੰ।
ਚੱਲ ਠੀਕ ਆ ਫਿਰ, ਮੈਂ ਵੀ ਹੁਣ ਇਹੋ ਗੱਲ ਕਹਿ ਦੇਣੀ ਆ ਵੀ ਦੱਸਣਾ ਵਾ ਤੇ ਦੱਸ ਦੋ, ਠੀਕ ਆ?
10 ਦਿਨ ਦੱਸਦੇ ਆ ਤੇ ਕੁਛ ਨਹੀਂ ਹੋਣ ਲੱਗਾ ਉਹਦੇ ਵਿੱਚ।
ਲੱਖਾਂ ਦੇ ਲੱਖ ਅੱਗੇ ਚਲ ਗਏ ਆ। ਤੂੰ ਤੇ ਰੁਪਿੰਦਰ ਅੱਗੇ ਚਾਹੁੰਦੀ ਆ ਵੀ ਇਹਨੂੰ ਜੇਲ੍ਹ ਹੋ ਜੇ, ਫਰਕ ਤੇ ਮੈਨੂੰ ਪੈਣਾ ਵਾ, ਤੈਨੂੰ ਕੀ ਫਰਕ ਪੈਣਾ ਵਾ?
ਤੁਸੀਂ ਕਿੱਦਾਂ ਚੱਲ ਜਾਓਗੇ ਭਲਾ?
ਆਹ।
ਐਡੀ ਛੇਤੀ ਮੈਂ ਨਹੀਂ ਇਦਾਂ ਹੀ ਚੱਲ ਜਾਓਗੇ।
ਨਾ, ਜਦੋਂ ਉਹਨਾਂ ਨਾਂ ਲਾਤਾ ਨਾ ਤੇ ਫਿਰ ਆ ਜਿਹੜੇ ਆਂਢ ਗੁਆਂਢ ਵਾ ਨਾ, ਇਹਨਾਂ ਢੋਲ ਵਜਾਉਂਦੇ ਆਉਣਾ ਸਾਡੇ ਘਰ ਵੀ ਬੜਾ ਸੋਹਣਾ ਕੰਮ ਕੀਤਾ ਤੁਹਾਡੇ ਮੁੰਡੇ ਨੇ।
ਕੁਛ ਨਹੀਂ ਕਹਿੰਦਾ ਕੋਈ, ਕਿਸੇ ਦੇ ਮਗਰ ਨਹੀਂ ਲੱਗੀਦਾ ਹੋਈਦਾ, ਆਪਣਾ ਘਰ ਵੇਖੀਦਾ ਹੋਈਦਾ ਵਾ। ਐਵੇਂ ਉਹ ਗੱਲ ਕਰੀ।
ਆਪਣਾ ਘਰ ਹੁਣ ਉਧਰ ਨੂੰ ਹੀ ਜਾਣਾ ਵਾ, ਠੀਕ ਆ ਨਾ? ਜੇ ਆਖੇਂਗੇ ਨਾ ਆਪਣੇ ਘਰ ਦਾ ਕੁਛ ਬਣ ਜਾਊਗਾ, ਉਹ ਨਹੀਂ ਬਣਨਾ ਹੁਣ।
ਕੋਈ ਗੱਲ ਨਹੀਂ ਆ, ਸਭ ਕੁਝ ਬਣ ਜਾਣਾ ਵਾ, ਪਰ ਹੌਸਲਾ ਹੋਣਾ ਚਾਹੀਦਾ ਵਾ ਥੋੜਾ।